ਪ੍ਰਸ਼ਾਸਨ ਵੱਲੋਂ ਰਾਹਤ ਕੋਈ ਨਹੀਂ ਜੀ। ਪਰ ਚਲੋ ਭਗਵੰਤ ਮੰਤਰੀ ਆ, C M ਆ ਸਾਡੇ, ਚਲੋ ਪੰਜਾਬ ਦਾ, ਉਹਨੇ ਆਉਣਾ ਸੀਗਾ, ਪਰ ਲੋਕਾਂ ਨੂੰ ਬਹੁਤ ਖੱਜਲ ਖਰਾਬੀ ਹੁੰਦੀ। ਇੱਥੇ ਰਾਹਤ ਸਮੱਗਰੀ ਦੀ ਲੋੜ ਸੀ ਗੱਟਿਆਂ ਦੀ, ਖਾਲੀ ਮਿੱਟੀ।
ਹੂੰ ਹੂੰ
C M ਸਾਹਿਬ ਆਏ ਨੇ, ਟਰੈਕਟਰ ਰੋਕ ਤੇ ਪਿੱਛੇ ਬੰਦ ਕਰਤੇ ਨੇ, ਤੇ ਜੇ ਉਹ ਬੰਨ ਟੁੱਟ ਜੇ ਓਨੇ ਚਿਰ ਚ, ਫੇਰ ਕਾਹਦੀ ਰਾਹਤ ਹੈ ਜੀ?
ਹੂੰ ਹੂੰ
ਸਰਕਾਰ ਬਣਾਈ ਨੇ।
ਤੇ ਨਾਲੇ ਵਿੱਚ ਕਈ ਇਹਨਾਂ ਦੇ ਮੰਤਰੀ ਆਪ ਹੀ ਗੱਟੇ ਚੁੱਕਦੇ ਫਿਰਦੇ ਆ।
ਉਹ ਤਾਂ ਵੀਰੇ ਖੇਡਾਂ ਯਾਰ।
ਨਾਲੇ ਇੱਕ ਹੋਰ ਗੱਲ ਆ ਨਾ ਛੋਟੇ ਵੀਰ, ਵੀ ਇਸ ਵਕਤ ਗੱਟੇ ਚੱਕਣ ਵਾਸਤੇ ਤਾਂ ਸੰਗਤ, ਪਿੰਡਾਂ ਦੇ ਲੋਕ ਬਹੁਤ ਹੈਗੇ ਨੇ।
ਹਾਂਜੀ ਹਾਂਜੀ
ਸਰਕਾਰ ਦਾ ਕੰਮ, ਲੀਡਰਾਂ ਦਾ ਕੰਮ ਗੱਟੇ ਚੱਕਣਾ ਥੋੜੀ ਆ। ਤੁਸੀਂ ਪ੍ਰਸ਼ਾਸਨਿਕ ਤੌਰ ਤੇ ਜੋ ਪ੍ਰਬੰਧ ਕਰਨੇ ਆ, ਉਹ ਆਪਦੇ ਕਰੋ।
ਹਾਂ,
ਤੇ ਜੋ ਆਪਣਾ ਦਰਿਆ ਦੀ ਪੈਲੀ ਮੱਲੀ ਹੈ, ਦਰਿਆ ਦੀ ਪੈਲੀ ਨਾ ਮੱਲਣ ਤੇ ਬੰਨ ਪੱਕੇ ਬੰਨੇ ਤੇ ਰੁੜਦੇ ਨਹੀਂ, ਆਪੇ ਦਰਿਆ ਦਾ ਪਾਣੀ ਤੁਰਿਆ ਜਾਵੇ ਜੀ।
ਹੂੰ ਹੂੰ
ਆਪਾਂ ਨੂੰ ਗਲਤ ਉੱਥੇ ਜੀ, ਆਪਾਂ ਕੱਲੀ ਸਰਕਾਰ ਨੂੰ ਨਾ ਦੋਸ਼ ਦਈਏ ਵੀ ਮਾਨ ਸਰਕਾਰ ਮਾੜੀ ਤੇ ਅਕਾਲੀ ਦਲ ਮਾੜਾ, ਮਾੜਾ ਕੋਈ ਵੀ ਨਹੀਂ, ਆਪਾਂ ਮਾੜੇ ਜੀ।
ਬਿਲਕੁਲ। ਹੂੰ ਜ਼ਿਆਦਾਤਰ ਜ਼ਿਮੀਂਦਾਰਾਂ ਦੀਆਂ ਪੈਲੀਆਂ ਦਰਿਆਵਾਂ ਦੇ ਅੰਦਰ ਨੇ।
ਦਰਿਆਵਾਂ ਦੇ ਅੰਦਰ ਸਾਰੀਆਂ ਮੱਲੀਆਂ ਦੋ ਨੰਬਰ ਦੀਆਂ ਪੈਲੀਆਂ, ਉਹ ਵਾਹ ਵਾਹ ਕੇ ਆਪਣੇ ਜੀਵਨ ਦਾ ਸਾਰੇ ਕਰਾ ਕਰਾ ਦਰਿਆ ਕਰਾ ਕੇ ਪੱਧਰੀਆਂ ਕੀਤੀਆਂ।
ਹੂੰ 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 ਰਾਣਾ ਗੁਜਰਾਤ, ਹਾਂ,
ਰਾਣਾ ਇੰਦਰ ਪ੍ਰਤਾਪ, ਹਾਂਜੀ, ਉਹਨੇ ਸਵਾਲ ਕੀਤਾ ਸੀ ਉਹਨਾਂ ਨੂੰ ਵਿਧਾਨ ਸਭਾ 'ਚ। ਮੰਤਰੀ ਸਾਹਿਬ ਕਹਿੰਦੇ ਸੀ ਅਸੀਂ ਪ੍ਰਬੰਧ ਕੀਤੇ ਹੋਏ ਆ ਸਾਰੇ, ਜੇ ਹੜ੍ਹ ਆਉਣਗੇ ਤਾਂ ਅਸੀਂ ਨਜਿੱਠ ਲਾਂਗੇ, ਇਹ ਕਿਹਾ ਸੀ।
ਤਿਆਰ, ਹਾਂ।
ਅੱਜ ਉਹ ਮੰਤਰੀ ਸਾਹਿਬ ਹੀ ਨਹੀਂ ਦੇਖ ਰਹੇ ਕਿਤੇ।
ਉਹ ਮੰਤਰੀ ਕਹਿੰਦਾ ਕਹਿੰਦਾ ਹੋਏ ਕੁਦਰਤੀ ਆਫਤ ਆ।
ਹਾਂ, ਇਹ ਕੁਦਰਤੀ, ਉਦੋਂ ਕਹਿੰਦਾ ਸੀ ਮੈਂ ਹੀ ਨਜਿੱਠਣ ਦੀ ਆਫਤ ਰੱਖੀ ਹੈ। ਹੁਣ ਕੱਲ੍ਹ ਇਹਨਾਂ ਨੇ ਨਵਾਂ ਹੀ ਪਠਾਨ ਮਾਜਰੇ ਵਾਲਾ ਇੱਕ ਉਹ ਰਚ ਲਿਆ।
ਹੂੰ ਹੂੰ ਹੂੰ
ਇਹ ਕੋਈ ਇਹਨਾਂ ਦੀ ਕੋਈ ਸਾਜ਼ਿਸ਼ ਹੀ ਹੈ ਇਹਨਾਂ ਦੀ? ਪਹਿਲਾਂ ਉਹ ਫੜ ਲਿਆ ਜੀ, ਫਿਰ ਉਹ ਭੱਜ ਗਿਆ ਜੀ।
ਮੰਤਰੀ ਸਾਹਿਬ ਆਏ ਸੀ, ਇੱਕ ਇਹਨਾਂ ਦੀ ਵਰਕਰ ਬੀਬੀ ਬੜਾ ਉਹ ਬੜਾ ਮੇਕਅਪ ਕਰਕੇ, ਕੰਨਾਂ 'ਚ ਟੌਪਸ ਪਾਏ ਆ, ਗਲ 'ਚ I card ਪਾਇਆ ਤੇ ਚੰਗਾ ਘੜੀ ਘੁੜੀ ਬੰਨੀ ਆ, ਚੰਗਾ ਮੇਕਅਪ ਕਲਿੱਪ ਲੱਗਿਆ ਗਿਆ, ਤੇ ਉਹ ਉਸ ਤਰ੍ਹਾਂ ਦੀਆਂ ਤਸਵੀਰਾਂ ਵਾਇਰਲ ਹੋ ਰਹੀਆਂ ਤੇ ਉਹਨੂੰ ਮੰਤਰੀ ਸਾਹਿਬ ਗਲ ਨਾਲ ਲਾ ਕੇ ਬੜਾ ਦਿਲਾਸਾ ਦੇ ਰਹੇ ਆ।
ਹਾਂ, ਉਹ ਮੇਕਅਪ ਕਰਕੇ ਟੋਪਸ ਪਾ ਕੇ, ਹਾਂ, ਆਈ ਕਰ ਕਾਰਡ ਐ ਕਰ ਰਹੀ ਹੈ। ਹੂੰ ਹਾਂ, ਉਹ ਹੀ ਸਕ੍ਰਿਪਟ ਰਟੀ ਹੋਈ ਚੀਜ਼ ਹੋਈ ਹੈ ਨਾ।
ਉਹ ਕੀ ਚੱਕਰ ਸੀ?
ਜੇ ਕੋਈ ਅੱਕੀ ਬੀਬੀ ਜਿਹੜੀ ਹੁਣ ਜਿਹਦੇ ਜਵਾਕ ਰੁੜ ਗਏ ਇੱਥੇ, ਜਿਹਦੇ ਜਵਾਕ ਭੁੱਖੇ ਬੈਠੇ ਆ, ਉਹਦਾ ਗਲ ਪੈ ਜਾਊਗੀ।
ਹਾਂ ਹਾਂ ਤੇ ਇਹੋ ਜਿਹਾ ਡਰਾਮਾ ਕਰਨ ਦੀ ਕੀ ਲੋੜ ਪੈ ਗਈ ਸੀ ਮੁੱਖ ਮੰਤਰੀ ਨੂੰ?
ਡਰਾਮਾ ਹੀ ਵੇਖੋ ਜੀ, ਸਰਕਾਰਾਂ ਕੋਲ ਫਿਲਹਾਲ ਤੇ ਡਰਾਮੇ ਹੀ ਆ।
ਹਾਂ ਹੂੰ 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 ਹੂੰ
ਸ਼ੋਸ਼ਾ ਜ਼ਿਆਦਾ ਕਰ ਦਿੰਦੇ ਆ ਵੀ ਅਸੀਂ ਐਂ ਕਰ ਦਾਂਗੇ, ਐਂ ਕਰ ਦਾਂਗੇ। ਭਗਵੰਤ ਸਿੰਘ ਮਾਨ ਨੇ ਕਿਹਾ ਸੀ ਜੀ, ਕਹਿੰਦੇ ਸੀ ਮੈਂ ਮਤਲਬ ਇਹ ਸਭ ਪ੍ਰਬੰਧ ਕਰੂੰਗਾ, ਤੇ ਜਿੱਦਣ ਦੀ ਇਹ ਲਹਿਰ ਉੱਠੀ ਹੈ ਭਗਵੰਤ ਸਿੰਘ ਮਾਨ ਜੀ ਪਤਾ ਨਹੀਂ ਕਿੱਥੇ ਇਡਲੀਆਂ ਖਾਂਦੇ ਫਿਰਦੇ ਨੇ।
ਹਾਂ ਸਤਲੁਜ ਦਰਿਆ ਦੇ ਕਿਨਾਰੇ ਤੇ ਖੜੇ ਆ। ਇੱਥੇ ਇਹ ਜਿਹੜਾ ਪੁਲ ਆ, ਪੁਲ ਤੋਂ ਅੱਗੇ ਜਿਹੜਾ ਹੈਗਾ ਸੈਨੀਵਾਲਾ Border ਹੈ, ਤੇ ਉਸ ਤੋਂ ਨਾਲ ਇੱਧਰ ਬਾਈ ਪੱਚੀ ਛੱਬੀ ਪਿੰਡ ਜਿਹੜੇ ਹੈਗੇ ਨੇ ਪੂਰੀ ਤਰ੍ਹਾਂ ਸਤਲੁਜ ਪਾਣੀ ਦੀ ਮਾਰ ਹੇਠ ਆ ਚੁੱਕੇ ਨੇ। ਬੀਤੀ ਕੱਲ ਤੋਂ ਜਿਹੜਾ ਪਾਣੀ ਦਾ ਪੱਧਰ ਬਹੁਤ ਜ਼ਿਆਦਾ ਵੱਧ ਗਿਆ, ਜਿਹਦੇ ਕਰਕੇ ਛੇ ਛੇ ਸੱਤ ਸੱਤ ਫੁੱਟ ਪਾਣੀ ਪਿੰਡਾਂ ਦੇ ਵਿੱਚ ਖੜ ਗਿਆ। ਸੜਕਾਂ ਟੁੱਟ ਚੁੱਕੀਆਂ ਨੇ, ਲਿੰਕ ਪੂਰੀ ਤਰ੍ਹਾਂ ਲੋਕਾਂ ਦਾ ਟੁੱਟ ਚੁੱਕਿਆ। ਬੇਸ਼ੱਕ ਰਸਦ, ਲੰਗਰ ਸਮਾਜ ਸੇਵੀ ਵੱਡੇ ਪੱਧਰ ਤੇ ਲੈ ਕੇ ਆ ਰਹੇ ਆ, ਪਰ ਫਿਰ ਵੀ ਜਿਹੜਾ ਹੈਗਾ ਹੋਰ ਪਿੰਡਾਂ ਲਈ ਵੱਡੇ ਪੱਧਰ ਤੇ ਚਿੰਤਾ ਬਣੀ ਹੋਈ ਆ। ਲੋਕਲ ਜਿਹੜੇ ਇੱਥੋਂ ਦੇ ਵੀਰ ਚਸ਼ਮਦੀਦ ਸਾਡੇ ਨਾਲ ਨੇ। ਛੋਟੇ ਵੀਰ, ਕੀ ਮਾਹੌਲ ਹੈ ਇਸ ਵਕਤ, ਕਿਉਂਕਿ ਚਿੰਤਾ ਬੜੀ ਵਧੀ ਹੋਈ ਆ? ਬਾਈ ਪੱਚੀ ਪਿੰਡ ਤਾਂ ਅਸੀਂ ਆਪ ਦੇਖ ਕੇ ਆਏ ਆ।
ਹਾਂਜੀ ਬਾਈ ਜੀ, ਇਹ ਸਾਰੇ ਪਿੰਡ ਜਿਵੇਂ ਨਾਲ ਲੱਗਦੇ ਆ ਲੀਗੇ ਪਿੰਡ ਬੰਨ ਤੇ ਕੱਲ ਦਾ ਦੱਸਿਆ ਜਾ ਰਿਹਾ ਸੀ ਬਹੁਤ ਖਤਰਾ, ਵੀ ਅਪੀਲ ਕੀਤੀ ਜਾ ਸੀ ਵੀ ਗੱਟੇ ਲੈ ਕੇ ਮਿੱਟੀ ਲੈ ਕੇ ਪਹੁੰਚੋ।
ਹੂੰ ਹੂੰ
ਅਸੀਂ ਵੀ ਅੱਜ ਸੁਬਾਹ ਗੱਟੇ ਲੈ ਕੇ ਮਿੱਟੀ ਲੈ ਕੇ ਪਹੁੰਚੇ ਆ, ਮਤਲਬ ਕਿ ਜਿੰਨੀ ਜੋਗੇ ਸੀਗੇ।
ਪਰ ਹੁਣ ਜਿਹੜੇ ਹਿਸਾਬ ਨਾਲ ਲੋਕ ਲੱਗੇ ਹੋਏ ਨੇ ਸੇਵਾ, ਜਿਵੇਂ ਸਮਾਜ ਸੇਵੀ ਲੱਗੇ ਹੋਏ ਨੇ, ਵੀ ਉਸ ਹਿਸਾਬ ਨਾਲ ਸਥਿਤੀ ਥੋੜੀ ਜਿਹੀ ਕੀਤੀ ਹੋਈ ਕੰਟਰੋਲ, ਪਰ ਪਾਣੀ ਦਾ ਵਹਾਅ ਅੱਜ ਵੀ ਬਹੁਤ ਆ।
ਹੂੰ
ਉਹ ਹੁਣ ਦੋ ਤਿੰਨ ਘੰਟਿਆਂ ਨੂੰ ਫਿਰ ਵੱਧ ਗਿਆ ਪਾਣੀ ਦਾ ਵਹਾਅ, ਜਿਹੜੀ ਘੁੰਮਣ ਘੇਰੀ ਬਣ ਰਹੀ ਉਹ ਬਹੁਤ ਜ਼ਿਆਦਾ ਬਣ ਰਹੀ ਆ।
ਹੂੰ
ਪਰ ਹੁਣ ਇਹੀ ਅਪੀਲ ਆ ਲੋਕਾਂ ਨੂੰ ਵੀ ਜਿੰਨਾ ਵੀ ਹੋ ਸਕਦਾ ਵੀ ਇੱਥੇ ਸਾਡੀ ਮਦਦ ਲਈ ਆਉਣ, ਵੀ ਜਿੰਨੇ ਵੀ ਸਮਾਜ ਸੇਵੀ ਮਿੱਟੀ ਦੀਆਂ ਟਰਾਲੀਆਂ, ਗੱਟੇ ਆ, ਵੀ ਜੋ ਵੀ ਬਣਦੀ।
ਹੂੰ
ਇੱਕ ਸਾਡੇ ਇੱਥੇ ਇੱਕ ਪ੍ਰੋਬਲਮ ਹੋਰ ਆ ਵੀ ਜਿਹੜੀ ਮੱਛਰ ਵਾਲੀਆਂ ਟੂਪਾਂ ਓਡੋਮਸ ਔਰ ਇੱਕ ਜਿਹੜੀਆਂ ਖਾਰਸ਼ ਵਾਲੀਆਂ ਟੂਪਾਂ ਲੈ ਕੇ ਦੇ ਕੇ ਜਾਣ, ਵੀ ਜੋ ਅਸੀਂ ਵੀ ਦੇ ਕੇ ਆਏ ਆ, ਵੀ ਉਹ ਜਿੰਨੀ ਵੱਧ ਤੋਂ ਵੱਧ ਹੋ ਸਕਦੀ ਉਹਦੀ ਸੇਵਾ ਕੀਤੀ ਜਾਵੇ।
ਹਾਂ, ਖਰਚ। ਹੂੰ ਇੱਧਰ ਜਿਵੇਂ ਪੰਜ ਚਾਰ ਪਿੰਡਾਂ ਦਾ ਤਾਂ ਸਾਨੂੰ ਵੀ ਪਤਾ, ਗੱਟੀ ਰਾਜੋ ਕੇ ਹੋ ਗਏ, ਟਿੰਡੀ ਵਾਲਾ ਹੋ ਗਿਆ, ਗੱਟੀ ਰਹੀਮ ਕੇ, ਇਹਨਾਂ ਪਿੰਡਾਂ 'ਚ ਅਸੀਂ ਜਾ ਕੇ ਆਏ ਹਾਂ।
ਹਾਂਜੀ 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 ਹਾਂਜੀ।
ਹੋਰ ਕਿਹੜੇ ਕਿਹੜੇ ਪਿੰਡ ਆ ਜਿੱਥੇ ਜ਼ਿਆਦਾ ਪਾਣੀ ਚੜ ਗਿਆ?
ਸਾਰੇ ਚੜੀ ਜਾਂਦਾ ਜਿਵੇਂ ਜਿਵੇਂ ਜਿਹੜੇ ਪਾਣੀ ਅਜੇ ਬੰਨ ਕੋਈ ਨਹੀਂ ਟੁੱਟਿਆ ਨਵਾਂ ਅਜੇ ਬੰਨ, ਵੀ ਜੇ ਆਹੀ ਬੰਨ ਦਾ ਖਤਰਾ ਸੀ, ਜੇ ਇਹ ਬੰਨ ਟੁੱਟਦਾ ਤਾਂ ਫਿਰੋਜ਼ਪੁਰ ਵੱਲ ਨੂੰ ਪਾਣੀ ਜਾਊਗਾ।
ਹੂੰ ਹੂੰ
ਪਰ ਹੁਣ ਜਿਹੜੇ ਪਾਣੀ ਚੱਲ ਰਿਹਾ ਉਸ ਲੈਵਲ ਤੇ ਵੱਧ ਜਾਂਦਾ, ਜਿਵੇਂ ਮਤਲਬ ਕਿ ਜਿਹੜੇ ਪਰਤ ਚੱਲ ਰਿਹਾ, ਜਿੱਥੇ ਡਾਊਨ ਹੁੰਦਾ ਫਿਰ ਅਪ ਹੋ ਜਾਂਦਾ, ਵੀ ਉਸੇ ਹੀ ਵਹਾਅ 'ਚ ਚੱਲ ਰਿਹਾ ਪਾਣੀ ਅਜੇ।
ਹੂੰ ਹੂੰ ਹੂੰ
ਅਜੇ ਨਵੀਂ ਮਾਰ ਹੇਠ ਕੋਈ ਪਿੰਡ ਨਹੀਂ ਆਇਆ, ਪੁਰਾਣੇ ਹੀ ਚੱਲ ਰਿਹਾ ਪਾਣੀ।
ਹੂੰ ਪਰ ਫਸਲਾਂ ਵਗੈਰਾ ਤਾਂ ਇੱਧਰ ਮੈਂ ਵੇਖਿਆ ਸਾਰੀਆਂ ਤਬਾਹ ਹੋ ਗਈਆਂ ਹੈ ਨਾ।
ਫਸਲਾਂ ਨਹੀਂ, ਫਸਲਾਂ ਤਾਂ ਹੋ ਗਈਆਂ ਤਬਾਹ, ਘੱਟੋ ਘੱਟ ਵੀ ਲੱਖਾਂ ਦੇ ਹਜ਼ਾਰਾਂ ਏਕੜ, ਲੱਖਾਂ ਏਕੜਾਂ 'ਚ ਫਸਲ ਹੋ ਗਈ।
ਹਜ਼ਾਰਾਂ ਕਿੱਲੇ, ਹਜ਼ਾਰਾਂ ਕਿੱਲੇ।
ਹੂੰ
ਜੋ ਆਪਾਂ ਹਰੀਕਾ ਤੋਂ ਲੈ ਕੇ ਤੁਰੀਏ ਇੱਥੋਂ ਤੱਕ ਤਾਂ ਹਜ਼ਾਰਾਂ ਲੱਖਾਂ ਏਕੜ ਫਸਲ ਤਬਾਹ ਹੋ ਗਈ ਵੀਰ ਜੀ।
ਬਿਲਕੁਲ। ਤੁਸੀਂ ਇੱਧਰ ਗੱਟੇ ਵਗੈਰਾ ਹੋਰ ਕਿੰਨੀ ਕਿਹੜੀ ਚੀਜ਼ ਦੀ ਜ਼ਰੂਰਤ ਹੈ? ਜਿਵੇਂ ਵੀਰ ਨੇ ਕਿਹਾ ਗੱਟੇ ਤੇ ਹੋਰ ਓਡੋਮੋਸ ਵਗੈਰਾ, ਮੱਛਰਦਾਨੀਆਂ ਦੀ ਗੱਲ ਕੀਤੀ ਹੈ।
ਵੀਰ ਜੀ, ਇੱਥੇ ਤੇ ਬਹੁਤ ਜ਼ਿਆਦਾ ਲੋੜ ਜਾ ਕੇ ਨਾ ਆਪਾਂ ਡੰਗਰਾਂ ਦਾ ਬਹੁਤ ਮੰਦਾ ਹਾਲ ਇੱਧਰ ਜੀ।
ਹੂੰ ਹੂੰ
ਤੂੜੀ ਤਾਂ ਦੀ ਲੋੜ ਆ ਜੀ, ਤੇ ਉਹ ਤਾਂ ਸੇਵਾ ਜਿਹੜੀ ਲੰਗਰ ਦੀ ਸੇਵਾ ਤਾਂ ਬਹੁਤ ਚੱਲਣ ਡਈ ਜੀ।
ਹੂੰ
ਇਹਦੇ ਤੂੜੀ ਦੀ ਲੋੜ ਆ, ਗੱਠਾਂ ਦੀ ਆਪਣੀ ਜਿਹੜੀ ਡੰਗਰਾਂ ਨੂੰ ਜੀ, ਤੇ ਮਿੱਟੀ ਦੇ ਮਿੱਟੀ ਦੀ ਲੋੜ ਬਹੁਤ ਆ, ਮਿੱਟੀ ਦੇ ਗੱਟਿਆਂ ਦੀ ਲੋੜ ਆ ਜੀ।
ਹੂੰ ਹੂੰ
ਬਾਕੀ ਲੰਗਰ ਦੀ ਸੇਵਾ ਤਾਂ ਬਹੁਤ ਦੁਨੀਆ ਕਰਦੀ ਜੀ, ਨਿੱਕੇ ਨਿੱਕੇ ਬੱਚੇ, ਭੈਣ ਭਰਾ ਸਾਰੀ ਬੜੀ ਸੇਵਾ ਕਰਨ ਡਿਆ ਜੀ।
ਹੂੰ ਹੂੰ
ਇੱਥੇ ਦੇ ਗੱਟੂਆਂ ਦੀ ਲੋੜ ਜੀ, ਖਾਲੀ ਗੱਟੂ ਤੇ ਮਿੱਟੀ ਵਾਧੂ ਆਉਂਦੀ ਹੈ ਜੀ। ਖਾਲੀ ਗੱਟੂ ਜਿੰਨੇ ਆਉਣ ਉਨੇ ਚੰਗਾ ਜੀ।
ਹੂੰ
ਤੇ ਬਹੁਤ ਬਹੁਤ ਗਾੜੀ ਉਹ ਤਾਂ ਸੇਵਾ ਲਓ, ਬੜੀ ਬਾਬੇ ਦੀ ਕਿਰਪਾ ਜੀ। ਤੇ ਅਸੀਂ ਤਾਂ ਨੇ ਮਾਲਕ ਕਿਰਪਾ ਕਰੇ ਬਾਪੂ ਬੁੱਢਾ ਸਾਹਿਬ, ਉਹਨੇ ਬਚਤ ਕਰਨੀ, ਉਸ ਤਰ੍ਹਾਂ ਕੋਈ ਕਸਰ ਨਹੀਂ ਜੀ।
ਹੋਰ ਸਰਕਾਰ ਵੱਲੋਂ ਕਿਸ ਤਰ੍ਹਾਂ ਦੀਆਂ ਸਹੂਲਤਾਂ ਦਿੱਤੀਆਂ ਗਈਆਂ?
ਨਹੀਂ ਵੇਖੋ ਜੀ, ਸਰਕਾਰਾਂ ਨੂੰ ਠੀਕ ਹੈ, ਐਵੇਂ ਜੋ ਜੋ ਮਰਜ਼ੀ ਆਪਾਂ ਆਖੀਏ ਜੀ, ਸਰਕਾਰ ਕੋਈ ਨਹੀਂ ਵਿਚਾਰੀ, ਸਰਕਾਰ ਉਹ ਸਾਰਾ ਕੁਛ ਸਾਰਾ ਕੁਛ ਪਹੁੰਚਣ ਡਿਆ ਜੀ।
ਹੂੰ
ਅਕਾਲੀ ਵੀ ਉਹਦਾ ਜ਼ੋਰ ਲਾਉਣ ਡਿਆ ਆ, ਕਾਂਗਰਸੀ ਲਾਉਣ ਡਿਆ, ਆਮ ਵਾਲੇ ਸਾਰੇ ਲੱਗੇ ਵਿਚਾਰੇ ਜੀ।
ਹੂੰ ਹੂੰ
ਇਹ ਲੜਾਈ ਦੇ ਸਾਰੇ ਸ਼ਾਮਲ ਆ ਜੀ।
ਹੂੰ
ਤੇ ਅਸੀਂ ਤਾਂ ਨਾ ਮੇਰੇ ਵੀਰ ਜਿਹੜੇ ਲੜਾਈ ਝਗੜੇ ਛੱਡ ਕੇ ਸਾਰੇ ਮੇਰੇ ਵੀਰ ਭਰਾ ਸਾਰੇ ਜੁੜ ਕੇ ਕੰਮ ਕਰਨ ਜੀ, ਤੇ ਸਾਰੇ ਇਕੱਠੇ ਹੋਣ ਜੀ।
ਹੂੰ ਹੂੰ ਕੱਲ ਮੁੱਖ ਮੰਤਰੀ ਸਾਹਿਬ ਵੀ ਆਏ ਸੀ ਤੁਹਾਡੇ ਪਿੰਡਾਂ ਵੱਲ ਇੱਧਰ?
ਹਾਂਜੀ ਹਾਂਜੀ, ਆਏ ਆਏ ਜੀ, ਭਗਵੰਤ ਸਿੰਘ ਮੁੱਖ ਮੰਤਰੀ ਸਾਹਿਬ ਆਏ ਆ, ਉਹਨੇ ਵਧੀਆ ਦੌਰਾ ਕਰਕੇ ਗਏ ਆ।
ਹੂੰ
ਉਹਨਾਂ ਵੀ ਕਿਹਾ ਜਦੋਂ ਪਾਣੀ ਮਾੜਾ ਮੋਟਾ ਘਟ ਗਿਆ ਜੀ
ਪਰ ਰਾਹਤ ਕੋਈ ਨਹੀਂ
ਹੂੰ
ਤੇ ਅਸੀਂ ਜਿੰਨੀ ਜੋਗੇ ਹੈਗੇ ਅਸੀਂ ਅੱਜ ਪੂਰੀ ਮਦਦ ਕਰਾਂਗੇ ਜੀ। ਸਰਕਾਰ ਬਹੁਤ ਵਧੀਆ ਜੀ।
ਹੂੰ ਕੀ ਕਹਿੰਦੇ ਸੀ ਤੁਸੀਂ?
ਪ੍ਰਸ਼ਾਸਨ ਵੱਲੋਂ, ਰਾਹਤ ਕੋਈ ਨਹੀਂ ਜੀ। ਪਰ ਚਲੋ ਭਗਵੰਤ ਮੰਤਰੀ ਆ, CM ਆ ਸਾਡੇ, ਚਲੋ ਪੰਜਾਬ ਦਾ, ਉਹਨੇ ਆਉਣਾ ਸੀਗਾ, ਪਰ ਲੋਕਾਂ ਨੂੰ ਬਹੁਤ ਖੱਜਲ ਖਰਾਬੀ ਹੁੰਦੀ ਹੈ।
ਹੂੰ ਹੂੰ
ਜਿਵੇਂ ਹੁਣ ਜਾਮ ਲੱਗ ਜਾਂਦੇ ਨੇ, ਪਿੱਛੇ ਸਿਕਿਉਰਟੀਆਂ ਟਾਈਟ ਹੋ ਜਾਂਦੀਆਂ ਨੇ।
ਹੂੰ
ਇਹ ਥੋੜ੍ਹਾ ਜਿਹਾ ਪ੍ਰਸ਼ਾਸਨ ਨੂੰ ਅਪੀਲ ਆ, ਲੀਡਰਾਂ ਨੂੰ ਅਪੀਲ ਆ ਵੀ ਥੋੜ੍ਹਾ ਜਿਹਾ ਰਸਤਾ ਖੁੱਲ੍ਹੇ ਰੱਖੋ। ਤੁਸੀਂ ਲੋਕਾਂ ਦੇ ਲੀਡਰ ਹੋ, ਲੋਕਾਂ ਨਾਲ ਹੀ ਚੱਲਣ ਵਾਲੇ ਹੋ ਤੁਸੀਂ।
ਹੂੰ
ਜੇ ਤੁਸੀਂ ਲੋਕਾਂ ਨੂੰ ਹੀ ਰੋਕ ਲਿਆ, ਮੰਨ ਕੇ ਚਲੋ ਇੱਥੇ ਰਾਹ ਸਮੱਗਰੀ ਦੀ ਲੋੜ ਸੀ ਗੱਟਿਆਂ ਦੀ, ਖਾਲੀ ਮਿੱਟੀ, CM ਸਾਹਿਬ ਆਏ ਨੇ, ਟਰੈਕਟਰ ਰੋਕ ਤੇ ਪਿੱਛੇ ਬੰਦ ਕਰਤੇ ਨੇ, ਤੇ ਜੇ ਉਹ ਬੰਨ ਟੁੱਟ ਜੇ ਉਹਨੇ ਚਿਰ 'ਚ, ਫਿਰ ਕਾਹਦੀ ਰਾਹਤ ਹੈ ਜੀ?
ਹੂੰ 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 ਪੰਜ ਛੇ ਘੰਟੇ ਰੋਕੀ ਰੱਖਿਆ ਕਹਿੰਦੇ ਸਾਰੇ ਟਰੈਕਟਰਾਂ ਨੂੰ।
ਜ਼ਿਆਦਾ ਚਿਰ ਰੋਕੀ ਰੱਖਿਆ ਜੀ, ਸੁਬਾਹ ਤੋਂ ਹੀ, ਜਦੋਂ ਦਾ CM ਸਾਹਿਬ ਪਤਾ ਨਹੀਂ ਕਿੱਥੋਂ ਨਿਕਲੇ ਨੇ।
ਹੂੰ ਹੂੰ
ਪਹਿਲਾਂ ਗਵਰਨਰ ਸਾਹਿਬ ਦਾ ਦੌਰਾ ਸੀਗਾ, ਗਵਰਨਰ ਸਾਹਿਬ ਵੀ ਆਏ ਸੀਗੇ ਕਟਾਰੀਆ ਜੀ, ਉਹਨਾਂ ਦਾ ਦੌਰਾ ਸੀਗਾ, ਉਹਨਾਂ ਕਰਕੇ ਰੋਕ ਛੱਡਿਆ ਜੀ।
ਹੂੰ ਹੂੰ ਹੂੰ
ਚੱਪੇ ਚੱਪੇ ਤੇ ਪੁਲਿਸ ਸੀ। ਕੱਲ ਮੈਂ ਚੰਡੀਗੜ੍ਹ ਤੋਂ ਆਇਆ, ਤੁਸੀਂ ਮੰਨਣਾ ਨਹੀਂ, ਇੱਥੋਂ ਕਿੱਲੇ ਪੰਦ ਕਿੱਲਾ ਬੰਦਾ ਸੀਗਾ ਜੀ।
ਹੂੰ ਹੂੰ
ਇੰਨਾ ਹੀ ਖਤਰਾ ਪੈ ਗਿਆ ਸਰਕਾਰ ਨੂੰ। ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਨੇ, ਲੋਕਾਂ ਦੇ ਚੁਣੇ ਹੋਏ ਸਰਕਾਰ ਬਣਾਈ ਨੇ।
ਹੂੰ ਤੇ ਨਾਲੇ ਵਿੱਚ ਕਈ ਇਹਨਾਂ ਦੇ ਮੰਤਰੀ ਆਪ ਹੀ ਗੱਟੇ ਚੁੱਕਦੇ ਫਿਰਦੇ ਆ।
ਉਹ ਤਾਂ ਵੀਰੇ ਖੇਡਾਂ ਯਾਰ, ਇੱਕ ਗੱਟਾ ਚੁੱਕ ਕੇ ਤੁਹਾਡਾ ਕਹਤਾ ਵੀ ਅਸੀਂ ਸੇਵਾ ਕਰਾਂਗੇ।
ਹਾਂ, ਨਾਲੇ ਇੱਕ ਹੋਰ ਗੱਲ ਆ ਨਾ ਛੋਟੇ ਵੀਰ ਵੀ, ਇਸ ਵਕਤ ਗੱਟੇ ਚੱਕਣ ਵਾਸਤੇ ਤਾਂ ਸੰਗਤ, ਪਿੰਡਾਂ ਦੇ ਲੋਕ ਬਹੁਤ ਹੈਗੇ ਨੇ।
ਹਾਂਜੀ ਹਾਂਜੀ।
ਸਰਕਾਰ ਦਾ ਕੰਮ, ਲੀਡਰਾਂ ਦਾ ਕੰਮ ਗੱਟੇ ਚੱਕਣਾ ਥੋੜੀ ਆ। ਤੁਸੀਂ ਪ੍ਰਸ਼ਾਸਨਿਕ ਤੌਰ ਤੇ ਜੋ ਪ੍ਰਬੰਧ ਕਰਨੇ ਆ ਉਹ ਆਪਦੇ ਕਰੋ।
ਹਾਂ, ਸਿਵਲ ਦੇ ਕਰੋ। ਹੁਣ ਇੱਥੇ ਰੂਟ ਮੈਪ ਨਹੀਂ ਬਣਿਆ ਹੋਇਆ ਸਾਡੇ।
ਹੂੰ
ਅਸੀਂ ਅੱਗੇ ਰਾਹ 'ਚ ਆਪਸ ਵਿੱਚ ਗੱਲਾਂ ਕਰ ਰਹੇ ਸੀ ਵੀ ਜਿਵੇਂ ਪ੍ਰਸ਼ਾਸਨ ਨੂੰ ਚਾਹੀਦਾ ਵੀ ਇੱਕ ਬੰਨਿਓ ਜਿਵੇਂ ਸਮੱਗਰੀ ਆਈ ਜਾਂਦੀ, ਉਧਰੋਂ ਜਿਵੇਂ ਭਰੀ ਸਮੱਗਰੀ ਆਵੇ, ਇਧਰੋਂ ਖਾਲੀ ਨਿਕਲੀ ਜਾਵੇ।
ਹੂੰ ਹੂੰ
ਹੁਣ ਲੋਕ ਉਧਰੋਂ ਵੀ ਤੁਰੇ ਆਉਂਦੇ ਆ, ਇਧਰੋਂ ਵੀ ਤੁਰੇ ਜਾਂਦੇ, ਜਾਮ ਲੱਗ ਗਿਆ।
ਹੂੰ ਅਸੀਂ ਬੜੀ ਮੁਸ਼ਕਲ ਨਾਲ ਨਿਕਲ ਕੇ ਆਏ, ਜਾਮ ਲੱਗ ਗਿਆ ਉੱਥੇ।
ਹਾਂਜੀ, ਇੱਕ ਤਮਾਸ਼ਾ ਵੇਖਣ ਵਾਲੇ ਬਹੁਤ ਤੁਰੇ ਆਉਂਦੇ ਨੇ ਮੋਟਰਸਾਈਕਲਾਂ ਤੇ, ਉਹਨਾਂ ਨੂੰ ਉਹਨਾਂ ਤੇ ਕੋਈ ਕੰਟਰੋਲ ਨਹੀਂ।
ਹੂੰ ਹੂੰ ਹੂੰ
ਜੇ ਮੰਨ ਕੇ ਜਾਣੀ ਬੰਨ ਟੁੱਟ ਗਿਆ ਤੇ ਕਿੱਧਰ ਨੂੰ ਜਾਣਗੇ ਲੋਕ?
ਹੂੰ ਹੂੰ
ਲੋਕ ਤਾਂ ਫਸ ਗਏ ਨਾ, ਟ੍ਰੈਫਿਕ 'ਚ ਹੀ ਫਸ ਗਏ। ਜੇ ਤਬਾਹੀ ਹੋ ਜਾਏਗੀ।
ਉਸ ਤੋਂ ਜ਼ਿਆਦਾ ਤਬਾਹੀ ਹੋ ਜਾਏਗੀ।
ਜੇ ਰਸਤਾ ਚੱਲਦਾ ਹੋਏਗਾ ਤੇ ਲੋਕ ਆਪੇ ਨਿਕਲ ਜਾਣਗੇ, ਜੇ ਕੋਈ ਅਭੀ ਨਬੀ ਹੁੰਦੀ ਆ।
ਹੂੰ ਹੂੰ ਹੂੰ
ਪਰ ਪ੍ਰਸ਼ਾਸਨ ਨੂੰ ਇੰਨੀ ਸਾਡੀ ਅਪੀਲ ਆ ਵੀ ਇਹ ਰਸਤਾ
ਇੱਥੇ ਚਾਹੀਦੇ ਆ ਮੁਲਾਜ਼ਮ ਜਿਹੜੇ ਰੋਕਣ ਟ੍ਰੈਫਿਕ ਨੂੰ ਦੇਖਣ।
ਇੱਕ ਇੱਕ ਵੀਰ ਜੀ ਹੋਰ ਵੀ ਗੱਲ ਹੈਗੀ ਨਾ ਜੀ, ਆਪਾਂ ਚਲੋ ਸਾਰੇ ਜ਼ਿਮੀਂਦਾਰ ਆ ਜੀ, ਇੱਕ ਜਿੰਨੇ ਆਪਣੇ ਜ਼ਿਮੀਂਦਾਰ ਦੀ ਆਪਾਂ ਆਖੀਏ ਨਾ ਦਰਿਆ ਮੱਲੇ ਸਾਰੇ ਜੀ, ਜਿਹੜੇ ਆਪਣੇ ਆਪਣੇ ਸੇਮ ਵਾਲੇ ਜੀ, ਸੇਮ ਵਾਲੀ ਗੱਡੀਆਂ ਸਾਰੀਆਂ ਬੰਦ ਪਈਆਂ, ਪੂਰੀਆਂ ਪਈਆਂ ਜੀ।
ਹਾਂਜੀ ਜੀ। ਹੂੰ ਹੂੰ ਹੂੰ
ਤੇ ਜੋ ਆਪਣਾ ਦਰਿਆ ਦੀ ਪੈਲੀ ਮੱਲੀ, ਦਰਿਆ ਦੀ ਪੈਲੀ ਨਾ ਮੱਲਣ ਤੇ ਬੰਨ ਪੱਕੇ ਬੰਨੇ ਤੇ ਰੁੜਦੇ ਨਹੀਂ, ਆਪੇ ਦਰਿਆ ਦਾ ਪਾਣੀ ਤੁਰਿਆ ਜਾਵੇ ਜੀ।
ਹੂੰ ਹੂੰ ਹੂੰ
ਆਪਾਂ ਵੀ ਗਲਤ ਹਾਂ ਉੱਥੇ ਜੀ, ਆਪਾਂ ਕੱਲੀ ਸਰਕਾਰ ਨੂੰ ਨਾ ਦੋਸ਼ ਦਈਏ ਵੀ ਮਾਨ ਸਰਕਾਰ ਮਾੜੀ ਤੇ ਅਕਾਲੀ ਦਲ ਮਾੜਾ, ਮਾੜਾ ਕੋਈ ਵੀ ਨਹੀਂ, ਆਪਾਂ ਮਾੜੇ ਜੀ।
ਬਿਲਕੁਲ। ਹੂੰ ਹੂੰ
ਹੁਣ ਜਿੰਨੇ ਕੱਚੇ ਖਾਲ ਆਪਾਂ ਢਾਏ ਆ, ਜਿੰਨੀਆਂ ਸੇਮ ਨਾਲੀਆਂ ਆਪਣੀਆਂ ਸਾਰੀਆਂ ਆਪਾਂ ਜ਼ਿਮੀਂਦਾਰਾਂ ਨੇ ਵਾਹੀਆਂ, ਤੇ ਜੋ ਪੈਲੀ ਆਪਾਂ ਬਾਰਡਰ ਦੇ ਸਾਰੀ ਆਪਾਂ ਮੱਲੀ ਆ, ਤੇ ਆਪਾਂ ਨੂੰ ਤਾਂ ਆਪਾਂ ਵੀ ਗਲਤ ਆ ਜੀ।
ਹੂੰ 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 ਬਿਲਕੁਲ।
ਆਪਾਂ ਨੂੰ ਆਪਾਂ ਨੂੰ ਸਰਕਾਰ ਦਾ ਆਪਾਂ ਨੂੰ ਮੋਢਾ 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 ਲਾ ਕੇ ਸਾਥ ਦੇਣਾ ਚਾਹੀਦਾ।
ਜ਼ਿਆਦਾਤਰ ਜ਼ਿਮੀਂਦਾਰਾਂ ਦੀਆਂ ਪੈਲੀਆਂ ਦਰਿਆਵਾਂ ਦੇ ਅੰਦਰ ਨੇ।
ਦਰਿਆਵਾਂ ਦੇ ਅੰਦਰ ਸਾਰੀਆਂ ਮੱਲੀਆਂ, ਦੋ ਨੰਬਰ ਦੀਆਂ ਪੈਲੀਆਂ, ਉਹ ਵਾਹ ਵਾਹ ਕੇ ਆਪਣੇ ਜ਼ਿਮੀਂਦਾਰ ਸਾਰੇ ਕਰਾ ਕਰਾ ਦਰਿਆ ਕਰਾ ਕੇ ਆਪਾਂ ਪੱਧਰੀਆਂ ਕੀਤੀਆਂ, ਤੇ ਪਾਣੀ ਫਿਰ ਕਿੱਥੇ ਜਾਊ ਜੀ?
ਹੂੰ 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 ਦਰਿਆ ਨੇ ਤਾਂ ਆਪਦੇ ਕੁਦਰਤੀ ਵਹਿਣ ਦੇ ਵਿੱਚ ਆਉਣਾ ਹੀ ਆ,
ਹਾਂਜੀ, ਆਉਣਾ ਆਉਣਾ
ਕੁਦਰਤੀ ਬੈਨ ਜਿੱਧਰ ਨੂੰ
ਜਦੋਂ ਜਦੋਂ ਪਾਣੀ ਆਉਣਾ
ਜੀ।
ਵਗਿਆ ਆ।
ਵੇਖੋ ਜੀ, ਜੇ ਆਪਾਂ ਆਖੀਏ ਨਾ ਵੀ ਆਪਾਂ ਮੋਦੀ ਸਰਕਾਰ ਮਾੜੀ ਜਾਂ ਦੂਜੀ ਮਾਨ ਸਰਕਾਰ ਮਾੜੀ ਆ, ਸਰਕਾਰ ਨੇ ਆਪਾਂ ਮਾੜੇ ਜੀ।
ਉਹਨੇ ਕੁਦਰਤੀ ਵਹਿਣ 'ਚ ਵਹਿਣਾ। ਹੂੰ
ਹੁਣ ਜੇ ਆਪਣੇ ਛੱਪੜ ਪਿੰਡਾਂ ਦੇ ਆਪਾਂ ਮੱਲੇ, ਆਪਾਂ ਆਪਾਂ ਸਾਰੇ ਸੇਮ ਵਾਲੀਆਂ ਆਪਾਂ ਵਾਹ ਕੇ ਮੱਲ ਲੀਆਂ, ਖਾਲੇ ਆਪਾਂ ਮੱਲੇ, ਪਾਣੀ ਕਿੱਥੇ ਜਾਣਾ ਜੀ?
ਹੂੰ ਹੂੰ ਹੂੰ
ਪਾਣੀ ਨੇ ਆਪਦਾ ਥਾਂ ਤੇ ਮੱਲਣਾ ਹੀ ਮੱਲਣਾ ਜੀ।
ਹੂੰ
ਤੇ ਆਪਾਂ ਸਾਰਿਆਂ ਵੀ ਇਹ ਵੀ ਕੰਮ ਨਾ ਕਰਨ, ਜਿਹੜੀ ਜਿਹੜੀ ਦਰਿਆਈ ਪੈਲੀ ਆ ਉਹਨੂੰ ਕੱਢ ਕੇ ਬੰਨ ਚੰਗੇ ਪੱਕੇ ਕੀਤੇ ਜਾਣ, ਆਪਦਾ ਪਾਣੀ ਦਰਿਆ ਦਾ ਉੱਥੇ ਵਗੇ ਆਪਦਾ।
ਹੂੰ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ, ਹੋਰ ਕੋਈ ਬੇਨਤੀ ਅਪੀਲ ਜਿਹੜੇ ਵੀਰ ਕੋਈ ਆ ਰਹੇ ਆ ਸੇਵਾ ਲੈ ਕੇ?
ਮੈਂ ਤੇ ਇਹ ਆਨਾ ਵੀ ਇਹ ਜਿਹੜੇ ਸੇਮ ਨਾਲੇ ਸਾਫ਼ ਹੋਣੇ ਚਾਹੀਦੇ ਆ ਹਰ ਸਾਲ ਦੇ ਸਾਲ।
ਹੂੰ ਉਹ ਤਾਂ ਸਰਕਾਰ ਨੇ ਕੀਤੇ ਨਹੀਂ ਹਨਾ।
ਨਹੀਂ ਕਰਦੇ ਨਹੀਂ ਹੈ,
ਐਤਕੀ ਵੀ ਮੰਤਰੀ ਨੇ ਵਿਧਾਨ ਸਭਾ 'ਚ ਖੜ ਕੇ ਗੱਲ ਕਹੀ ਸੀ ਕਿ ਦੋ ਸੌ ਕਰੋੜ ਰੁਪਈਆ ਸੇਮ ਨਾਲੇ ਤੇ ਨਹਿਰਾਂ ਦੀ ਸਫਾਈ ਲਈ ਜਿਹੜਾ ਹੈਗਾ ਅਸੀਂ ਪੂਰੇ ਪ੍ਰਬੰਧ ਕੀਤੇ ਹੋਏ ਆ, ਉਹ ਪਤਾ ਨਹੀਂ ਕਿੱਥੇ ਗਏ।
ਨਹੀਂ ਕੁਛ ਨਹੀਂ, ਕੁਛ ਵੀ ਨਹੀਂ ਕਰਦੇ।
ਹੂੰ ਹਾਂ
ਨਹੀਂ, ਉਹ ਮੰਤਰੀ ਸਾਹਿਬ ਨੂੰ ਪੁੱਛਿਆ ਕਿ ਰਾਣਾ, ਆਪਣੇ ਰਾਣਾ ਜੀ ਦਾ ਬੇਟਾ ਦੂਜੇ ਦਾ ਉੱਥੋਂ ਕਪੂਰਥਲਾ ਤੋਂ, ਸੁਲਤਾਨਪੁਰ ਲੋਧੀ ਤੋਂ ਦੂਜਾ ਕੀ ਨਾ, ਰਾਣਾ ਇੰਦਰ ਪ੍ਰਤਾਪ, ਹਾਂਜੀ, ਉਹਨੇ ਸਵਾਲ ਕੀਤਾ ਸੀ ਉਹਨਾਂ ਨੂੰ ਵਿਧਾਨ ਸਭਾ 'ਚ।
ਹੂੰ ਹੂੰ ਹਾਂ, ਰਾਣਾ ਇੰਦਰ, ਰਾਣਾ ਗੁਜਰਾਤ। ਹਾਂ,
ਮੰਤਰੀ ਸਾਹਿਬ ਕਹਿੰਦੇ ਸੀ ਅਸੀਂ ਪ੍ਰਬੰਧ ਕੀਤੇ ਹੋਏ ਆ ਸਾਰੇ, ਜੇ ਹੜ੍ਹ ਆਉਣਗੇ ਤਾਂ ਅਸੀਂ ਨਜਿੱਠ ਲਾਂਗੇ, ਇਹ ਕਿਹਾ ਸੀ।
ਤਿਆਰ। ਹਾਂ, ਹੂੰ ਉਹ ਮੰਤਰੀ ਕਹਿੰਦਾ ਕਹਿੰਦਾ ਹੋਏ ਕੁਦਰਤੀ ਆਫਤ ਆ।
ਅੱਜ ਉਹ ਮੰਤਰੀ ਸਾਹਿਬ ਹੀ ਨਹੀਂ ਦੇਖ ਰਹੇ ਕਿਤੇ। ਹਾਂ, ਇਹ ਕੁਦਰਤੀ, ਉਦੋਂ ਕਹਿੰਦਾ ਸੀ ਮੈਂ ਹੀ ਨਜਿੱਠਣ ਦੀ ਆਫਤ ਰੱਖੀ ਹੋਈ ਆ। ਹੁਣ ਕੱਲ੍ਹ ਇਹਨਾਂ ਨੇ ਨਵਾਂ ਹੀ ਪਠਾਨ ਮਾਜਰੇ ਵਾਲਾ ਇੱਕ ਉਹ ਰਚ ਲਿਆ, ਇਹ ਕੋਈ ਇਹਨਾਂ ਦੀ ਕੋਈ ਸਾਜ਼ਿਸ਼ ਹੀ ਹੈ ਇਹਨਾਂ ਦੀ?
ਹੂੰ ਹੂੰ ਹੂੰ
ਪਹਿਲਾਂ ਉਹ ਫੜ ਲਿਆ ਜੀ, ਫਿਰ ਉਹ ਭੱਜ ਗਿਆ ਜੀ।
ਕੱਲ ਇੱਕ ਹੋਰ ਸੋਸ਼ਲ ਮੀਡੀਆ ਤੇ ਬੜੀ ਗੱਲ ਚੱਲ ਰਹੀ ਹੈ, ਤੁਸੀਂ ਵੀ ਉਹ ਦੇਖੀ ਹੋਣੀ ਹੈ, ਮੁੱਖ ਮੰਤਰੀ ਸਾਹਿਬ ਆਏ ਸੀ, ਇੱਕ ਇਹਨਾਂ ਦੀ ਵਰਕਰ ਬੀਬੀ ਬੜਾ ਉਹ ਬੜਾ ਮੇਕਅਪ ਕਰਕੇ ਕੰਨਾਂ 'ਚ ਟੌਪਸ ਪਾਏ ਆ, ਗਲ 'ਚ I card ਪਾਇਆ ਤੇ ਚੰਗਾ ਘੜੀ ਘੁੜੀ ਬੰਨੀ ਆ, ਚੰਗਾ ਮੇਕਅਪ ਕਲਿੱਪ ਲੱਗਿਆ ਗਿਆ, ਤੇ ਉਹ ਉਸ ਤਰ੍ਹਾਂ ਦੀਆਂ ਤਸਵੀਰਾਂ ਵਾਇਰਲ ਹੋ ਰਹੀਆਂ ਤੇ ਉਹਨੂੰ ਮੰਤਰੀ ਸਾਹਿਬ ਗਲ ਨਾਲ ਲਾ ਕੇ ਬੜਾ ਦਿਲਾਸਾ ਦੇ ਰਹੇ ਆ, ਉਹ ਕੀ ਚੱਕਰ ਸੀ?
ਹਾਂ, ਉਹ ਮੇਕਅਪ ਕਰਕੇ ਟੋਪਸ ਪਾ ਕੇ, ਹਾਂ ਆਈ ਕਾਰਡ ਕਾਰਡ ਐ ਕਰ ਰਹੀ ਹੈ। ਹੂੰ ਹਾਂ, ਉਹ ਹੀ ਸਕ੍ਰਿਪਟ ਰਟੀ ਹੋਈ ਚੀਜ਼ੀ ਹੋਈ ਹੈ ਨਾ। ਜੇ ਕੋਈ ਅੱਕੀ ਬੀਬੀ ਜਿਹੜੀ ਹੁਣ ਜਿਹਦੇ ਜਵਾਕ ਰੁੜ ਗਏ ਇੱਥੇ, ਜਿਹਦੇ ਜਵਾਕ ਭੁੱਖੇ ਬੈਠੇ ਆ, ਉਹਦਾ ਗਲ ਪੈ ਜਾਊਗੀ ਵੀ ਭਾਈ ਮੇਰੇ ਜਵਾਕ ਮਰ ਗਏ।
ਹਾਂ ਹਾਂ ਹੂੰ
ਤੇ ਜਿਹੜੀ ਹੁਣ ਉਹਨਾਂ ਦੀ ਪਾਰਟੀ ਦੀ ਵਰਕਰ ਆ, ਉਹੀ ਉਹਨਾਂ ਦੀ ਹਮਦਰਦ ਬਣੂਗੀ ਵੀ ਨਹੀਂ ਸਾਡਾ C M ਬਹੁਤ ਚੰਗਾ।
ਹੂੰ ਨਾਲੇ ਹੁਣ ਤੁਸੀਂ ਹੁਣ ਦੇਖੋ ਹੜ੍ਹ ਦੇ ਪਿੰਡਾਂ ਵਾਲੇ ਹੋ ਹਨਾ, ਤੁਸੀਂ ਵੀਰ ਦੀ ਵੀ ਕੱਪੜੇ ਲਿਬੜੇ ਪਏ ਆ, ਤੁਹਾਡੇ ਵੀ ਕੱਪੜੇ ਲਿਬੜੇ ਪਏ ਆ। ਇਸ ਵਕਤ ਜਿਹੜਾ ਹੈਗਾ ਕੋਈ ਮੈਨੂੰ ਲੱਗਦਾ ਸਾਡੇ ਘਰ ਦੇ ਵਿੱਚ ਧੀ ਭੈਣ ਤੁਹਾਡੇ ਪਰਿਵਾਰ ਦੇ ਵਿੱਚ ਕੋਈ ਨਹੀਂ ਹੋਣੀ ਜਿਹੜਾ ਇੰਨਾ ਮੇਕਅਪ ਕਰਕੇ ਤੇ ਵਾਲ ਵਾਹ ਕੇ ਕਲਿੱਪ ਲਾ ਕੇ ਹੋ ਬੈਠੀ ਹੋਣੀ ਆ ਹਨਾ, ਕੋਈ
ਨਾ ਨਾ ਸੋ
ਮੇਕਅਪ ਵਗੈਰਾ
ਕੋਈ ਵੀ ਨਹੀਂ ਸਾਰਿਆਂ ਦੇ।
ਹਾਂਜੀ
ਕਿੱਥੇ ਜੀ
ਹਾਂ
ਹਾਂਜੀ, ਸਾਰੇ ਹੀ ਘਰਾਂ 'ਚ ਚਲੋ ਜਿਨ੍ਹਾਂ ਦੇ
ਮੂੰਹ ਸੁੱਕੇ ਪਏ ਆ ਜੀ, ਕਿੱਥੇ ਚੀਜ਼ਾਂ ਸੁੱਝਦੀਆਂ ਪਈਆਂ।
ਹਾਂ
ਜਿਨ੍ਹਾਂ ਦੇ ਪਾਣੀ ਆਇਆ ਹੋਇਆ ਨਾ, ਉਹਨਾਂ ਚਲੋ ਸੁੱਕੇ, ਜਿਹਨਾਂ ਦੇ ਪਾਣੀ ਨਹੀਂ ਆਇਆ ਨਾ, ਉਹਨਾਂ ਦੇ ਰਿਸ਼ਤੇਦਾਰੀ ਬੈਠੇ ਹੋਏ ਆ, ਕਿਸੇ ਦੇ ਨਾਨਕੇ ਆ, ਕਿਸੇ ਦੀ ਫੂਫੀ ਆ, ਕਿਸੇ ਦੀ ਭੂਆ ਬੈਠੀ ਹੋਈ ਉਧਰ, ਵੀ ਉਹਨਾਂ ਦੇ ਹਾਲਾਤ ਵੇਖ ਕੇ ਉਹਨਾਂ ਨੂੰ ਵੀ ਸੋਗ ਦੀ ਲਹਿਰ ਚੱਲ ਰਹੀ ਪੰਜਾਬ 'ਚ ਵੀ ਸਾਡੇ ਰਿਸ਼ਤੇਦਾਰ ਉੱਜੜ ਕੇ, ਕਿਸੇ ਦਾ ਵਿਆਹ ਰੱਖਿਆ ਹੋਇਆ, ਕਿਸੇ ਦੇ ਬੱਚਿਆਂ ਨੇ ਬਾਹਰੋਂ ਆਉਣਾ, ਹੁਣ ਵਿਆਹ ਰੱਖੇ ਹੋਏ, ਅੱਸੂ ਚੱਲ ਪਏ ਨੇ, ਵੀ ਲੋਕਾਂ ਦੇ ਬਹੁਤ ਮਾੜੇ ਹਾਲਾਤ ਨੇ।
ਹੂੰ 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 ਤੇ ਇਹੋ ਜਿਹਾ ਡਰਾਮਾ ਕਰਨ ਦੀ ਕੀ ਲੋੜ ਪੈ ਗਈ ਸੀ ਮੁੱਖ ਮੰਤਰੀ ਨੂੰ?
ਡਰਾਮਾ ਹੀ ਵੇਖੋ ਜੀ, ਸਰਕਾਰਾਂ ਕੋਲ ਫਿਲਹਾਲ ਤੇ ਡਰਾਮੇ ਹੀ ਆ, ਸ਼ੋਸ਼ਾ ਜ਼ਿਆਦਾ ਕਰ ਦਿੰਦੇ ਆ ਵੀ ਅਸੀਂ ਐਂ ਕਰ ਦਾਂਗੇ, ਐਂ ਕਰ ਦਾਂਗੇ।
ਹਾਂ ਹੂੰ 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 ਹੂੰ
ਭਗਵੰਤ ਸਿੰਘ ਮਾਨ ਨੇ ਕਿਹਾ ਸੀ ਜੀ, ਕਹਿੰਦੇ ਸੀ ਮੈਂ ਮਤਲਬ ਇਹ ਸਭ ਪ੍ਰਬੰਧ ਕਰੂੰਗਾ, ਤੇ ਜਿੱਦਣ ਦੀ ਇਹ ਲਹਿਰ ਉੱਠੀ ਹੈ ਭਗਵੰਤ ਸਿੰਘ ਮਾਨ ਜੀ ਪਤਾ ਨਹੀਂ ਕਿੱਥੇ ਇਡਲੀਆਂ ਖਾਂਦੇ ਫਿਰਦੇ ਨੇ।
ਹਾਂ ਹੂੰ ਹੂੰ
ਮੁਰਗੀ ਨਹੀਂ ਲੱਭਣ ਦੀ।
ਉਹ ਨਾ ਹੁਣ ਮੁਰਗੀ ਦਾ ਮੁਆਵਜ਼ਾ ਮਿਲਦਾ, ਨਾ ਹੀ ਬੱਕਰੀ ਦਾ ਮਿਲਦਾ ਜੀ।
ਹੂੰ
ਤੇ ਉਦੋਂ ਲੋਕਾਂ ਨੂੰ ਵਾਅਦੇ ਕਰਦੇ ਸੀ, ਹੁਣ ਜੇ ਕੋਈ ਗੱਲ ਸਵਾਲ ਜਵਾਬ ਕਰਦੇ ਤੇ ਉਹਦੇ ਵਾਸਤੇ ਗੁੱਸਾ ਨਾਰਾਜ਼ ਕਰਦੇ ਆ ਜੀ।
ਉਹ ਸਾਡੇ ਇੱਕ ਪੱਤਰਕਾਰ ਨੇ ਸਵਾਲ ਪੁੱਛ ਲਿਆ, ਕਹਿੰਦਾ ਜੀ ਤੁਸੀਂ ਪਿਛਲੀ ਵਾਰ ਕਿਹਾ ਸੀ ਵੀ ਮੁਰਗੀਆਂ ਦੇ ਤੇ ਬੱਕਰੀਆਂ ਦੇ ਮੁਆਵਜ਼ੇ, ਹਾਂ ਪੀਟੀਸੀ ਤੋਂ ਕਹਿੰਦਾ ਤੁਸੀਂ ਵੀ ਇੱਕ ਮੁੱਖ ਮੰਤਰੀ ਨੂੰ ਇਹ ਗੱਲ ਸ਼ੋਭਾ ਦਿੰਦੀ ਆ।
ਹਾਂਜੀ ਹਾਂਜੀ, ਤੇ ਉਹਨਾਂ ਨੂੰ ਕਹਿੰਦੇ ਸੀ ਤੁਸੀਂ ਪੀਟੀ ਪੀਟੀ ਤੋਂ ਆ ਪੀਟੀਸੀ ਤੋਂ ਜੀ, ਹਾਂ ਚੈਨਲ ਕੋਈ ਵੀ ਹੋ ਸਕਦਾ
ਭਾਜੀ
ਹਾਂ
ਜੀ, ਸਾਰਿਆਂ ਦਾ ਹੱਕ ਹੈ ਪੁੱਛਣ ਦਾ ਜੀ,
ਹੰਕਾਰੇ ਹੋਏ ਨੇ।
ਹਾਂ ਨਾਲੇ ਨਾਲੇ ਸਵਾਲ ਪੁੱਛਣੇ ਕਿਹਨੇ ਸਿਖਾਏ ਆ?
ਠੀਕ ਹੈ ਨਾ। ਹਾਂ
ਹਾਂਜੀ, ਲੋਕ ਇਹਨਾਂ ਨੇ ਇਹਨਾਂ ਨੇ
ਆਮ ਆਦਮੀ ਪਾਰਟੀ ਨੇ, ਮੁੱਖ ਮੰਤਰੀ ਭਗਵੰਤ ਮਾਨ ਨੇ ਸਿਖਾਏ ਆ ਨਾ ਵੀ ਜਿਹੜੇ ਪਿੰਡਾਂ 'ਚ ਲੀਡਰਾਂ ਤੋਂ ਸਵਾਲ ਪੁੱਛਿਆ ਕਰੋ।
ਹਾਂ, ਇਹਨਾਂ ਨੇ ਆਪ ਹੀ ਮੰਗਾਇਆ, ਇਹਨਾਂ ਨੇ ਸਾਰਾ ਕੁਝ ਕੀਤਾ ਜੀ, ਇਹਨਾਂ ਨੇ ਆਪ ਹੀ ਸਿਖਾਇਆ ਜੀ।
ਹੂੰ ਹੁਣ ਆਪ ਹੀ ਸਵਾਲਾਂ ਤੋਂ ਭੱਜਦੇ ਆ।
ਇਹਨਾਂ ਨੇ ਇਹੋ ਹੀ ਕਹਿੰਦੇ ਸੀ ਲੋਕਾਂ ਦੇ ਨੁਮਾਇੰਦੇ ਆ ਜੀ ਅਸੀਂ, ਤੇ ਅੱਜ ਲੋਕਾਂ ਦੇ ਵਿੱਚ ਆ ਨਹੀਂ ਰਹੇ।
ਉਦੋਂ ਕਹਿੰਦਾ ਸੀਗਾ ਜੇ ਤੁਹਾਨੂੰ
ਹੂੰ ਹੂੰ
ਅੱਜ ਕਿਉਂ ਲੋਕਾਂ ਤੋਂ ਡਰ ਆ ਰਿਹਾ ਤੁਹਾਨੂੰ?
ਭਾਜੀ ਉਦੋਂ
ਹੂੰ
ਕਾਹਦੇ ਵਾਸਤੇ ਆ ਰਿਹਾ?
ਭਾਜੀ ਉਦੋਂ ਉਦੋਂ ਇਹ ਕਹਿੰਦਾ ਸੀਗਾ ਵੀ ਜੇ ਤੁਹਾਨੂੰ ਖਤਰਾ ਤੁਸੀਂ ਮੁਰਗੀ ਖਾਨੇ ਖੋਲ ਲਓ।
ਹਾਂ ਹਾਂ ਹਾਂ
ਅੱਜ ਖੋਲੇ ਮੁਰਗੀ ਖਾਨਾ, ਅੱਜ ਇਹ ਬਣਾਵੇ ਉਹਦੇ ਰੋੜੇ ਵੱਜਣਗੇ, ਡਲਾ ਤੋਂ ਡਲਾ ਹੋਤਾ ਹੈ, ਪਤਾ ਨਹੀਂ ਕਿੱਧਰ ਸੇ ਚਲਾ ਹੋਤਾ ਹੈ।
ਹੂੰ ਹੂੰ ਹੂੰ
ਅੱਜ ਨਹੀਂ ਚਲਾ ਡਲਾ, ਅੱਜ ਇਹਨੂੰ ਖਤਰਾ। ਤੁਸੀਂ ਕੱਲ ਤੁਸੀਂ ਵੇਖਿਆ ਪਤਾ ਨਹੀਂ, ਚਲੋ ਅੱਜ ਤੁਸੀਂ ਆਏ ਹੋ, ਕੱਲ ਇੱਥੇ ਬੰਦਾ ਇੱਕ ਉੱਥੇ ਬੰਦਾ ਜੀ।
ਹੂੰ ਹੂੰ
ਸਾਡੀਆਂ ਭੈਣਾਂ ਵੀ ਕਾਂਸਟੇਬਲ ਵੀ ਲਾਈਆਂ ਹੋਈਆਂ ਇਹਨਾਂ ਨੇ ਰੋਡਾਂ ਤੇ ਧੁੱਪੇ ਖਿਲਾਰੀਆਂ ਹੋਈਆਂ।
ਹੂੰ ਹੂੰ ਹੂੰ
ਚਲੋ ਡਿਊਟੀ ਇਹ ਕਰਨ ਦਾ ਫਰਜ਼ ਆ, ਪਰ ਇਹਨਾਂ ਨੇ ਹੱਦ ਹੀ ਮੁਕਾਤੀ ਸਰਕਾਰ ਨੇ। ਤੇ ਇੱਕ ਹੰਕਾਰੀ ਹੰਕਾਰ ਤਾਂ ਇੰਨਾ ਕੁ ਜ਼ਿਆਦਾ ਇਹਦੇ 'ਚ, ਜੇ ਕੋਈ ਪੱਤਰਕਾਰ ਜਾਂ ਕੋਈ ਉਹਨਾਂ ਨੂੰ ਵੀਰ ਭਰਾ ਸਵਾਲ ਕਰਦਾ, ਪਰਚਾ ਤਾਂ ਇਹਨਾਂ ਨੇ ਐਂ ਹੀ ਰੱਖਿਆ ਬਸ ਘੁੱਗੀ ਮਾਰਨੀ, ਪਰਚਾ ਦਰਜ।
ਦੇਖੋ ਸਵਾਲ ਕਰਨਾ ਹਰ ਇੱਕ ਬੰਦੇ ਦਾ ਫਰਜ਼ ਆ, ਸਵਾਲ ਕਰਨੇ ਤੁਸੀਂ ਸਾਨੂੰ ਸਿਖਾਇਆ ਹੈਗਾ, ਸਵਾਲ ਕਰਨੇ ਅਸੀਂ ਠੀਕ ਹੈ ਨਾ, ਜਦੋਂ ਕੋਈ ਇਸ ਤਰ੍ਹਾਂ ਦੀ ਹਾਲਤ ਦੇ ਵਿੱਚ ਹੁੰਦੇ ਤਾਂ ਸਵਾਲ ਆਪਣੇ ਆਪ ਪੁੱਛਣ ਨੂੰ ਸਾਡੇ ਅਸੀਂ ਦੁਖੀ ਹੋ ਕੇ ਪੁੱਛਦੇ ਆ ਤੇ ਪੁੱਛਾਂਗੇ ਵੀ ਸਰਕਾਰ ਨੂੰ ਜਿਹੜਾ ਸੱਤਾ 'ਚ ਹੋਊਗਾ।
ਹਿਊਮਨ ਰਾਈਟਸ। ਹਾਂਜੀ
ਉਹ ਕਹਿੰਦਾ ਜੀ ਸੁਖਬੀਰ ਬਾਦਲ ਨੂੰ ਪੁੱਛੋ, ਸੁਖਬੀਰ ਬਾਦਲ ਨੂੰ ਤਾਂ ਦਸ ਸਾਲ ਹੋ ਗਏ ਸੱਤਾ ਤੋਂ ਬਾਹਰ ਆ।
ਹਾਂਜੀ ਕਾਂਗਰਸ ਵੀ ਗਈ ਚਲੀ ਸੱਤਾ 'ਚ, ਉਹ ਵੀ ਗਈ ਚਲੀ, ਉਹਨਾਂ ਨੂੰ ਕੋਈ ਸੁਖਬੀਰ ਤਾਂ ਚਲੋ ਆਇਆ ਫਿਰ ਵੀ ਆਇਆ, ਉਹ ਲੋਕਾਂ 'ਚ ਤੁਰਿਆ
ਹੈਂ ਹਾਂ
ਉਹ ਤਾਂ ਇੰਜਣ ਦਿੱਤੇ ਜੀ ਲੋਕਾਂ ਨੂੰ ਪਾਣੀ ਵਾਸਤੇ, ਕੀ ਨਹੀਂ ਦਿੰਦੇ, ਸਭ ਕੁਝ ਦਿੰਦੇ
ਫਿਰਦਾ। ਉਹਦੇ ਨਾਲ ਵੀਹ ਚਾਲੀ ਲੋਕ ਹੁੰਦੇ ਨੇ,
ਹੂੰ
ਸਾਰੀਆਂ।
ਇਹਨਾਂ ਦੇ ਇੱਕ ਬੰਦਾ ਨਹੀਂ ਹੁੰਦਾ, ਸਾਰਾ ਪ੍ਰਸ਼ਾਸਨ, ਸਾਰਾ ਹੀ ਪ੍ਰਸ਼ਾਸਨ ਇਹਨਾਂ ਨਾਲ ਸਿਵਲ ਦੇ ਬੰਦੇ ਲਿਆਉਂਦੇ ਨੇ ਦਸ ਬਾਰਾਂ, ਤੁਸੀਂ ਨੋਟ ਕਰਿਓ ਕਿਤੇ।
ਕੋਈ ਨਾ ਸਰਦਾਰ ਜੀ, ਸਾਰਿਆਂ ਲੁੱਟਿਆ ਜੀ।
ਹੂੰ
ਇਹਨਾਂ ਨਾਲ ਤੁਸੀਂ ਪ੍ਰਸ਼ਾਸਨ ਦੇ ਬੰਦੇ ਹੁੰਦੇ ਨੇ, ਉਹਨਾਂ ਨੂੰ ਕੱਪੜੇ ਪਵਾ ਲੈਂਦੇ
ਇਹ ਆਪਾਂ ਕਿਸੇ ਸਰਕਾਰ ਨੇ ਕਾਲੀਆਂ ਕਿਹੜੀ ਘੱਟ ਕੀਤੀ
ਹੂੰ ਹਾਂ
ਸਾਡੇ ਵਰਗੇ, ਵੀ ਫੀਲ ਨਾ ਹੋਵੇ ਵੀ ਇਹ ਲੋਕ ਨਹੀਂ ਗੇ,
ਹਾਂਜੀ।
ਹਾਂ ਹੂੰ ਹੂੰ ਹੂੰ
ਆਪਦੇ ਬੰਦੇ ਹੁੰਦੇ, ਆਪਦੇ ਵਰਕਰ ਹੁੰਦੇ, ਵਲੰਟੀਅਰ ਹੁੰਦੇ ਨੇ, ਵੀ ਫੀਲ ਨਾ ਹੋਵੇ, ਵੀ ਪਤਾ ਨਾ ਲੱਗੇ ਕਿ ਸਾਰੀਆਂ ਹੀ ਸਕ੍ਰਿਪਟਾਂ ਰਲੀਆਂ ਹੋਈਆਂ।
ਹੂੰ
ਐ ਤਾਂ ਤੁਹਾਨੂੰ ਪਤਾ ਭੰਡ।
ਹਾਂ, ਕੀਤਾ ਤਾਂ ਸਾਰਾ ਕੁਝ ਜਿਹੜਾ
ਤੇ ਭਾਜੀ ਸਾਹਿਬ ਰਲ ਗਈ ਜੀ।
ਹਾਂ
ਹੈਗਾ ਅਗਲੀਆਂ ਪਿਛਲੀਆਂ ਸਰਕਾਰਾਂ ਦੇ ਸਾਰਿਆਂ ਦੇ ਵੀ ਦੋਸ਼ ਨੇ, ਪਰ
ਹਾਂਜੀ
ਹਾਂ,
ਇਹਨਾਂ ਤੋਂ ਉਮੀਦ ਸੀ ਕਿਉਂਕਿ ਇਹ ਨਵੇਂ ਸੀ,
ਬਦਲਾਅ ਲੈ ਕੇ ਆਏ ਸੀ,
ਇਹਨਾਂ ਦੇ ਸਿਰੋਂ ਹੀ ਪਾਣੀ ਲੰਘਾਤਾ ਇਹਨਾਂ ਨੇ ਤਾਂ ਕੋਈ।
ਬਹੁਤ ਕੁਝ ਵਾਅਦੇ ਕੀਤੇ ਸੀ ਵੀ ਯਾਰ ਅਸੀਂ ਵੱਖਰਾ ਕਰਾਂਗੇ, ਹਨਾ। ਦੋ ਹਜ਼ਾਰ ਤੇਈ ਦੇ ਵਿੱਚ ਹੜ੍ਹ ਆਏ ਸੀ, ਦੋ ਹਜ਼ਾਰ ਤੇਈ ਵਾਲੇ ਹੜ੍ਹਾਂ ਤੋਂ ਕੁਝ ਸਬਕ ਸਿੱਖਣਾ ਸੀ, ਦੋ ਹਜ਼ਾਰ ਪੱਚੀ ਤੱਕ ਇਹਨਾਂ ਨੇ ਨਾਲੇ ਨੂਲੇ ਸਾਫ਼ ਕਰਨੇ ਸੀ, ਬੰਨ ਮਜ਼ਬੂਤ ਕਰਨੇ ਸੀ।
ਸਾਫ਼ ਕਰਨੇ ਸੀ ਭਾਜੀ। ਇਹਦੇ ਮਹਾਰਾਜ ਬਾਪੂ ਬੁੱਢਾ ਕਰੇ ਕਿਰਪਾ, ਗੁਰੂ ਗੋਬਿੰਦ ਸਿੰਘ ਦੇ ਉਹਦੀ ਫੌਜ ਨੇ ਕਰਨਾ।
ਹਾਂ ਹੂੰ ਬਿਲਕੁਲ ਬਿਲਕੁਲ।
ਜੇ ਤੁਸੀਂ ਆਖੋ ਲੀਡਰ, ਲੀਡਰਾਂ ਕੁਛ ਨਹੀਂ ਕਰਨਾ ਜੀ।
ਜੇ
ਲੀਡਰਾਂ ਜੇ ਤੁਸੀਂ ਆਖੋ ਕਾਲੀਆਂ, ਕਾਲੀਆਂ ਵੀ ਨਸ਼ਾ ਵੇਚਿਆ ਤੇ ਕਾਂਗਰਸ ਨੇ ਰੇਤਾ ਵੇਚੀ ਜੀ।
ਹੂੰ ਕਾਂਗਰਸ ਨੇ ਬਥੇਰਾ ਕੁਝ ਕੀਤਾ।
ਤੇ ਜੇ ਹੁਣ ਆਪਾਂ ਮਾਨ ਨੂੰ ਮਾਨ ਸਰਕਾਰ, ਮਾਨ ਸਰਕਾਰ ਜਿੰਨੀ ਜੋ ਕਰੀ ਜਾਂਦੀ, ਆਪਾਂ ਖੇਤ ਤਬਾਹ ਨਾ ਲਾਈਏ ਜੀ।
ਹੂੰ ਹੂੰ ਨਹੀਂ, ਆਪਣਾ ਆਪਣਾ ਮਕਸਦ ਕਿਸੇ ਤਵਾ ਲਾਉਣਾ ਨਹੀਂ ਹੈ, ਆਪਾਂ ਤਾਂ ਜਰਨਲ ਗੱਲ ਕਰ ਰਹੇ ਹਾਂ।
ਆਪਾਂ ਕਹਿੰਦੇ ਸਾਰੇ ਰਲ ਮਿਲ ਕੇ ਨਾ ਜੀ। ਨਹੀਂ ਆਪਾਂ ਗੱਲ ਕਰਦੇ ਹਾਂ ਜੀ, ਨਹੀਂ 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 ਤੁਹਾਡੀ ਨਹੀਂ, ਆਪਣੀ ਗੱਲ ਕਰਦੇ ਅਸੀਂ ਵੀ ਅਸੀਂ ਜਿੰਨੇ ਵੀ ਆਪਾਂ ਵੀਰ ਭਰਾ ਆ, ਆਪਾਂ ਨੇ ਰਲ ਮਿਲ ਕੇ ਕਾਂਗਰਸੀ, ਅਕਾਲੀ, ਜੋ ਝਾੜੂ ਵਾਲੇ ਆ, ਸਾਰੇ ਰਲ ਕੇ ਮਾਰ ਕੇ ਜੀਏ ਤੇ ਮਾਰ ਕੇ ਅਰਦਾਸ ਕਰੀਏ, ਮਾਲਕਾ ਕਿਰਪਾ ਕਰ ਪਾਣੀ ਥੱਲੇ ਜਾਵੇ ਤੇ ਸਾਰੇ ਸੁਖੀ ਵਸਣ ਜੀ।
ਹੂੰ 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 ਪਰ ਇਹ ਹੈ ਵੀ ਜੇ ਸਮਾਜ ਸੇਵੀ ਸੰਸਥਾਵਾਂ ਨਾ ਹੁੰਦੀਆਂ, ਖਾਲਸਾ ਏਡ ਜਾਂ ਹੋਰ ਕੋਈ, ਜਦੋਂ ਜਦੋਂ ਸ਼ੁਰੂਆਤੀ ਦਿਨਾਂ ਦੇ ਵਿੱਚ ਹੜ੍ਹ ਆਏ ਆਗੇ ਗਿਆਰਾਂ ਬਾਰਾਂ ਅਗਸਤ ਨੂੰ
ਤੇ ਸਰਕਾਰ ਫੇਲ ਸੀ, ਸਰਕਾਰ ਫੇਲ ਸੀ,
ਹਾਂਜੀ
ਉੱਥੇ ਇੱਕ ਸੁਲਤਾਨਪੁਰ ਲੋਧੀ ਵੱਲ, ਉੱਥੇ ਜਿਹੜਾ ਹੈਗਾ ਸਾਰਿਆਂ ਤੋਂ ਪਹਿਲਾਂ ਖਾਲਸਾ ਏਡ ਪਹੁੰਚੀ, ਬਾਕੀ ਹੋਰ ਸੰਸਥਾਵਾਂ ਉੱਥੇ
ਤੇ ਬਾਬਾ ਅਵਤਾਰ ਸਿੰਘ ਨੇ ਪਹੁੰਚੀ।
ਸੁਲਤਾਨਪੁਰ ਫੇਰ ਅੱਜ
ਬਾਬਾ ਜੀ ਪਹੁੰਚੇ
ਹਾਂਜੀ ਬਾਬਾ ਅਵਤਾਰ ਸਿੰਘ।
ਚੜਾਇਆ ਜੀ ਬੰਨ।
ਸਰਹਾਲੀ ਵਾਲੇ, ਤੇ ਜੇ ਉਹ ਇਹ ਨਾ ਪਹੁੰਚਦੇ ਤਾਂ ਉੱਥੇ ਸਰਕਾਰ ਦਾ ਕੋਈ ਪ੍ਰਬੰਧ ਨਹੀਂ ਸੀ, ਕੋਈ
ਹਾਂਜੀ
ਸਰਕਾਰ ਦਾ ਕੋਈ ਪ੍ਰਬੰਧ ਨਹੀਂ
ਨਹੀਂ
ਪਾਣੀ ਨਹੀਂ ਪੁੱਛਣ
ਸੀ।
ਮੈਂ ਤਾਂ ਤੁਹਾਨੂੰ
ਹਾਂਜੀ ਹਾਂਜੀ,
ਵਾਲਾ ਹੈਗਾ ਸੀ।
ਆਖਣ ਬਾਬਾ ਉਹਨਾਂ ਹੀ ਕਿਰਪਾ ਕਰਨੀ, ਬਾਬੇ ਅਵਤਾਰ ਸਿੰਘ ਨੇ ਉਹਨਾਂ ਬਹੁਤ ਐਵੇਂ ਆਖੇ ਜਥੇਦਾਰ ਨੇ ਬਹੁਤ ਹਿੰਮਤ ਮਾਰੀ ਜੀ, ਉਹਨਾਂ ਦੀ ਕਿਰਪਾ ਨਾਲ ਸਾਹ ਖਲੋਤਾ ਕੰਮ ਜੀ।
ਹੂੰ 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 ਹੂੰ
ਤੇ ਉਹਨਾਂ ਦੀ ਕਿਰਪਾ ਨਾਲ ਖਲੋਤਾ। ਲੀਡਰਾਂ ਦੇ ਤੁਸੀਂ ਆਖੋ ਨਾ ਜੀ, ਲੀਡਰ ਸਾਰੇ ਖਾਣ ਵਾਲੇ ਜੀ।
ਬਿਲਕੁਲ।
ਲੀਡਰਾਂ ਦੇ ਆਪਾਂ ਆਖੇ ਲੀਡਰ ਭਾਵੇਂ ਕੋਈ ਵੀ ਆ, ਜੇ ਮੈਂ ਮੇਰਾ ਹੱਥ ਅੜਿਆ ਮੈਂ ਵੀ ਖਾਣਾ ਜੀ।
ਹੂੰ ਬਿਲਕੁਲ।
ਲੀਡਰ ਕੋਈ ਨਹੀਂ ਬਖਸ਼ਦਾ। ਇਹ ਤੇ ਬਾਪੂ ਜੀ ਆ, ਬਾਪੂ ਬੁੱਢਾ ਸਾਹਿਬ, ਉਹ ਕਿਰਪਾ ਕਰੇ ਜੀ।
ਜਿਹਦਾ ਬਿਲਕੁਲ
ਤੇ ਤੁਸੀਂ ਕਹੋ ਮਾਲਕ ਕਿਰਪਾ ਕਰੇ ਸੱਚੇ ਪਾਤਸ਼ਾਹ, ਪਾਣੀ ਠਾਂ ਜਾਵੇ ਸਭ ਦਾ, ਸਭ ਦੇ ਜਵਾਕ ਜੱਲਾ ਸੁਖੀ ਵਸੇ।
ਆਪਾਂ ਤਾਂ ਕਹਿੰਦੇ ਆ ਪ੍ਰਮਾਤਮਾ ਜਲਦੀ ਇਹ ਹਾਲਾਤ ਠੀਕ ਕਰੇ। ਬਾਈ ਜੀ, ਬਾਕੀ ਹੋਰ ਕੀ ਹਾਲਾਤ ਨੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਅਸੀਂ ਬੰਨ ਤੋਂ ਹੀ ਆਏ ਹਾਂ ਹੁਣੇ ਸੇਵਾ ਕਰਕੇ ਸਾਡੇ ਵੀਰ।
ਹੂੰ
ਅਸੀਂ ਕੱਲ੍ਹ ਪਰਸੋਂ ਤੋਂ ਆ ਰਹੇ ਹਾਂ, ਤਿੰਨ ਦਿਨ ਲਗਾਤਾਰ ਹੋ ਗਿਆ ਸਾਨੂੰ ਆਉਂਦਿਆਂ ਨੂੰ।
ਹੂੰ
ਸਾਡਾ ਹਾਲਾਂਕਿ ਪਿੰਡ ਇੱਥੋਂ ਤੀਹ ਪੈਂਤੀ ਕਿਲੋਮੀਟਰ ਆ ਅਤੇ ਸਾਨੂੰ ਕੋਈ ਇਸ ਪਾਣੀ ਦੀ ਮਾਰ ਵੀ ਨਹੀਂ ਪੈਣੀ, ਪਰ ਸਾਡਾ ਫਰਜ਼ ਆ।
ਹੂੰ
ਅਸੀਂ ਅਨਾਉਂਸਮੈਂਟ ਵੀ ਗੁਰਦੁਆਰਾ ਸਾਹਿਬ ਕਰਾਈ ਸੀਗੀ ਵੀ ਆਪਾਂ ਸਾਰੇ ਵੀਰ ਜਿੰਨੇ ਨੌਜਵਾਨ ਆ ਸਾਰੇ ਚੱਲੀਏ, ਅਤੇ ਸੇਵਾ ਚਲੋ ਲਗਾਤਾਰ ਚੱਲ ਰਹੀ ਆ।
ਹੂੰ ਹੂੰ
ਨੌਜਵਾਨ ਵੀਰਾਂ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ ਤੁਹਾਡੇ ਮਾਧਿਅਮ ਥਰੂ ਕਿ ਸਾਰੇ ਨੌਜਵਾਨ ਵੀਰ ਮੇਰੇ ਜਿਹੜੇ ਉਹ ਜ਼ਰੂਰ ਇੱਥੇ ਬੰਨ੍ਹ 'ਤੇ ਪਹੁੰਚਣ, ਮਿੱਟੀ ਦੀਆਂ ਟਰਾਲੀਆਂ ਜਿਹੜੀਆਂ ਲੈ ਕੇ ਘਰੋਂ ਭਾਵੇਂ ਗੱਟੇ ਭਰ ਕੇ ਲੈ ਕੇ ਆਉਣ, ਇੱਥੇ ਜਿਹੜੀ ਬੜੀ ਜ਼ਰੂਰਤ ਆ।
ਹੂੰ ਹੂੰ
ਬਿਲਕੁਲ ਜੀ,
ਕਿਉਂ ਬੰਨ੍ਹ ਨੇ ਜਿਹੜੀ ਦਰਿਆ ਨੇ ਢਾਹ ਲਾਈ ਆ, ਬੜਾ ਜਿਹੜਾ ਸਿਚੁਏਸ਼ਨ ਆ ਬੜੀ ਹੈਗੀ ਵੀ ਚਲੋ ਅਜੇ ਅਣਜਾਣ ਆ ਜਿਹੜੇ ਦਰਿਆ ਤੋਂ, ਉਹਨਾਂ ਨੂੰ ਨਹੀਂ ਪਤਾ।
ਹੂੰ ਹੂੰ ਹੂੰ
ਜਿਹੜੇ ਦਰਿਆ ਦੇ ਲਾਗੇ ਰਹਿੰਦੇ ਉਹਨਾਂ ਨੂੰ ਸਾਰਾ ਪਤਾ ਹੁੰਦਾ ਵੀ ਦਰਿਆ ਦਾ ਕੀ ਸਿਚੁਏਸ਼ਨ ਆ, ਕਿੱਦਾਂ ਚੱਲ ਰਿਹਾ।
ਉਹਨਾਂ ਨੂੰ ਪਤਾ। ਹੂੰ ਸਹੀ ਹੈ।
ਅਤੇ ਚਲੋ ਮਾਲਕ ਭਲੀ ਕਰੇ। ਅਸੀਂ ਮਹਾਰਾਜ ਅੱਗੇ ਅਰਦਾਸ ਬੇਨਤੀ ਕਰਦੇ ਹਾਂ ਕਿ ਮਾਲਕ ਕਿਸੇ ਨੂੰ ਕੋਈ ਮਾੜਾ ਦਿਨ ਨਾ ਵਿਖਾਵੇ।
ਹੂੰ
ਜਿਨ੍ਹਾਂ ਦਾ ਨੁਕਸਾਨ ਹੋਇਆ ਉਹ ਹੀ ਜਾਣਦੇ ਵੀ ਸਾਡੇ ਨੁਕਸਾਨ ਦੀ ਭਰਪਾਈ ਕਿਵੇਂ ਹੋਵੇਗੀ।
ਸਹੀ ਆ।
ਸਰਕਾਰਾਂ ਕੁਝ ਵੀ ਨਹੀਂ ਵੀਰ ਕਰ ਸਕਦੀਆਂ ਅਤੇ ਨਾ ਕਿਸੇ ਨੇ ਅੱਜ ਤੱਕ ਕੀਤਾ ਆ।
ਹੂੰ
ਅਤੇ ਇਹ ਜੇ ਸਿੱਖ ਸੰਸਥਾਵਾਂ ਨੇ ਜਾਂ ਹੋਰ ਸਮਾਜ ਸੇਵੀ ਨੇ, ਜਿੰਨੇ ਵੀ ਵੀਰਾਂ ਨੇ ਇੱਥੇ ਸੇਵਾ ਕੀਤੀ ਹੈ, ਸਭ ਦਾ ਧੰਨਵਾਦ ਹੈ।
ਹੂੰ
ਚੱਲ ਮਾਲਕ ਉਹਨਾਂ ਨੂੰ ਕਿਰਪਾ ਕਰੇ ਤੇ ਇਹ ਸਾਰੇ ਪੰਜਾਬ ਦਾ ਜਿਹੜਾ ਨੁਕਸਾਨ ਆ ਤੇ ਉਹ ਸਾਰੇ ਪੰਜਾਬ ਨੇ ਰਲ ਮਿਲ ਕੇ ਜਿਹੜਾ ਖੜੇ ਹੋਣਾ ਆਪਾਂ ਸਾਰਿਆਂ ਨੇ।
ਹੂੰ
ਸਰਕਾਰਾਂ ਨੇ ਕੁਝ ਨਹੀਂ ਦੇਣਾ, ਸਰਕਾਰਾਂ ਤੋਂ ਆਸ ਉਮੀਦ ਆਪਾਂ ਨੂੰ ਰੱਖਣੀ ਵੀ ਨਹੀਂ ਚਾਹੀਦੀ ਜੀ।
ਬਿਲਕੁਲ ਜੀ। ਸੋ
ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ,
ਕੱਲ ਸਰਕਾਰ ਕੁਛ ਨਹੀਂ, ਬੇੜੇ ਬੂੜੇ ਕੁਛ ਨਹੀਂ,
ਤੁਹਾਡਾ ਬਹੁਤ ਧੰਨਵਾਦ ਜਿਹੜਾ
ਵਾਹਿਗੁਰੂ ਜੀ।
ਜੀ ਬੇੜੇ,
ਤੁਸੀਂ ਸਾਰਾ ਵਿਖਾਇਆ ਜੀ।
ਬੇੜੇ ਕੱਲ ਕੁਛ ਨਹੀਂ ਦੇ ਕੇ ਗਿਆ, ਇੱਕ ਬੇੜੀ ਵੀ ਨਹੀਂ ਦੇ ਕੇ ਗਿਆ ਕੋਈ।
ਹਾਂ, ਬੇੜੀਆਂ ਦੀ ਸੱਚ ਗੱਲ ਕਰਨ ਵਾਲੀ ਰਹਿ ਗਈ ਸੀ, ਬੇੜੀਆਂ ਦੀ ਬਹੁਤ ਵੱਡੀ ਕਿੱਲਤ ਆ ਇੱਥੇ।
ਹਾਂ ਹਾਂਜੀ, ਸਾਡੇ ਸਿੰਗਰ ਭਰਾ ਨੇ, ਜਿੰਨੇ ਵੱਡੇ ਸਿੰਗਰ ਨੇ, ਉਹਨਾਂ ਨੇ ਕੋਈ ਵੀ ਕੋਈ ਕੇਰਲਾ 'ਚ ਬੇੜੀ ਇੰਪੋਰਟ ਕਰਾ ਕੇ ਦੇ ਰਿਹਾ, ਸਰਕਾਰ ਵੱਲੋਂ ਕੋਈ ਬੇੜੀ ਦੀ ਸਹੂਲਤ ਨਹੀਂ।
ਹੂੰ
ਸਾਡੇ ਐਨ ਡੀ ਆਰ ਐਫ ਦੀਆਂ ਟੀਮਾਂ ਬੈਠੀਆਂ, ਉਹ ਲੈ ਕੇ ਆ ਰਹੀਆਂ, ਕਿਉਂਕਿ ਮਹਿੰਗੀਆਂ ਚੀਜ਼ਾਂ, ਸਤਾਰਾਂ ਸਤਾਰਾਂ ਲੱਖ ਦੀ ਬੇੜੀ ਆ, ਕੋਈ ਵੀਹ ਲੱਖ ਦੀ ਆ, ਕੋਈ ਪੱਚੀ ਲੱਖ ਦਾ ਬੇੜਾ, ਕੋਈ ਐਡੀ ਛੇਤੀ ਸਰਕਾਰ ਹੀ ਮੁਹੱਈਆ ਕਰਾ ਸਕਦੀ ਨਾ।
ਹੂੰ ਹੂੰ
ਆਮ ਬੰਦੇ ਦੇ ਘਰੇ ਪੈਸੇ ਪਏ ਨਹੀਂ ਵੀ ਕੋਈ ਚੁੱਕ ਕੇ ਬੇੜੀ ਲੈ ਦੂਗਾ।
ਹੂੰ ਹੂੰ ਸਹੀ ਆ।
ਤੇ ਪਰ ਕੱਲ ਆਇਆ C M ਸਾਹਿਬ, ਕੋਈ ਬੇੜੀ ਨਹੀਂ, ਕੋਈ ਕੁਛ ਨਹੀਂ, ਕੋਈ ਮੰਤਰੀਆਂ ਵੱਲੋਂ ਕੋਈ ਬੇੜੀ ਨਹੀਂ, ਕੋਈ ਵੀ ਕੋਈ ਲਾਈਫ ਜੈਕਟ ਤਾਂ ਹੈ ਹੀ ਨਹੀਂ ਉਹਦੇ।
ਲਾਈਫ ਜੈਕਟਾਂ ਵੀ ਨਹੀਂ ਦਿੱਤੀਆਂ ਜਿੱਥੇ ਕੰਮ ਚੱਲ ਰਿਹਾ।
ਜਿੱਥੇ ਲੋਕ ਤੁਸੀਂ ਜਾ ਕੇ ਦੇਖੋ,
ਦੇਖੋ ਉਹ ਕੰਮ ਕਰ ਰਿਹਾ ਜੀ, ਕੋਈ
ਹੂੰ
ਆਹ ਬੰਨ ਤੇ ਚੱਲ ਰਿਹਾ ਕੰਮ
ਖੁਦਾ ਨਾ ਖਾਸਤਾ ਕੋਈ ਪੈਰ
ਇਧਰ ਪਿੱਛੇ,
ਪਿੱਛੇ
ਕਿਸੇ ਦਾ ਸਲਿੱਪ
ਹਾਂ।
ਇੱਧਰ ਬੰਨ ਤੇ, ਚਲੋ ਤੁਸੀਂ ਹੁਣ ਰਾਹ ਇੱਧਰ ਬਲੌਕ ਹੋ ਗਿਆ ਕਰੀ, ਤੁਸੀਂ ਬੰਨ ਤੇ ਜਾ ਕੇ ਦੇਖੋ, ਜਿਹੜੇ ਬੰਦੇ ਇੱਕ ਦੋ ਬੰਦੇ ਹੀ ਆ, ਉਹਨਾਂ ਨੇ ਵੀ ਆਪਦੀਆਂ ਪਰਸਨਲ ਖਰੀਦੀਆਂ ਹੋਈਆਂ ਜਿਹੜੇ ਅੱਗੇ ਖੜੇ ਹੋਏ ਆ, ਨਹੀਂ ਤਾਂ ਸਾਰੀ ਸੇਵਾ ਉਵੇਂ ਹੀ ਲੱਗੇ ਹੋਏ ਬੰਦੇ
ਹੂੰ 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 ਹੂੰ
ਚੱਲ ਪ੍ਰਸ਼ਾਸਨ ਇੰਨਾ ਕੁ ਤਾਂ ਕਰ
ਵੀ ਜਿਹੜੇ ਦਰਿਆ ਦੇ ਵਿੱਚ ਉਤਰ ਕੇ ਗੱਟੇ ਲਾ ਰਹੇ ਨੇ।
ਹੂੰ ਜਿਹੜੀਆਂ ਇਹ ਚੀਜ਼ਾਂ ਨੇ, ਇਹ ਚੀਜ਼ਾਂ ਸਰਕਾਰਾਂ ਦੇ ਫਰਜ਼ ਬਣਦੇ ਆ।
ਸਕਦਾ, ਚਲੋ ਉਹਨਾਂ ਨੂੰ ਜਿਹੜੀ ਲਾਈਫ ਜੈਕਟ ਦਿੱਤੀ ਜਾਵੇ। ਚਲੋ ਬਿਲਕੁਲ ਜੀ।
ਕਿਸ਼ਤੀਆਂ ਹੋ ਗਈਆਂ, ਲਾਈਫ ਜੈਕਟਾਂ ਹੋ ਗਈਆਂ, ਇਹ ਸਰਕਾਰਾਂ ਨੇ ਦੇਣੀਆਂ। ਹੈਲੀਕਾਪਟਰ ਇਹਨਾਂ ਲੋਕਾਂ ਨੇ ਕੀ ਕਰਨਾ? ਹੈਲੀਕਾਪਟਰ ਨਹੀਂ ਕਿਸੇ ਦੇ ਕੰਮ ਆਉਂਦਾ।
ਉਹਦਾ ਜਾੜਾ ਕਰ ਰਿਹਾ ਜੀ।
ਸੋ ਇਸ ਕਰਕੇ ਮਤਲਬ ਸਰਕਾਰਾਂ ਤੇ ਵੀ ਕਿਤੇ ਨਾ ਕਿਤੇ ਹੈਰਾਨੀ ਹੁੰਦੀ ਆ ਵੀ ਤੁਸੀਂ ਜੇ ਆਉਨੇ ਹੋ, ਕੱਲ ਸੀਐਮ ਸਾਹਿਬ ਆਏ, ਪੰਜ ਛੇ ਘੰਟੇ ਇੱਥੇ ਟਰੈਕਟਰ ਟਰਾਲੀਆਂ ਨੂੰ ਜਾਮ ਕਰੀ ਰੱਖਿਆ, ਲੰਗਰ ਅੱਗੇ ਨਹੀਂ ਜਾਣ ਦਿੱਤਾ।
ਹਾਂਜੀ,
ਤੁਸੀਂ ਆਉਨੇ ਹੋ, ਫੋਟੋ ਸ਼ੂਟ ਕਰਵਾਉਨੇ ਹੋ, ਉਹ ਡਰਾਮੇ ਕਰਦੇ ਹੋ, ਉਸ ਤਰ੍ਹਾਂ ਤੁਸੀਂ ਸਾਰਾ ਕੁਝ ਕਰਕੇ ਜਾਂਦੇ ਹੋ, ਪਰ ਘੱਟੋ ਘੱਟ ਜਾਂਦੇ ਹੋਏ ਕੋਈ ਵੀਹ ਪੰਜਾਹ ਕੁਛ ਦੇ ਕੇ ਤਾਂ ਜਾਓ, ਜਾਂ ਨਿਰੀਆਂ ਪੂਰੀਆਂ ਤੁਸੀਂ ਫੋਟੋਆਂ ਖਿਚਵਾਉਣ ਆਉਂਦੇ ਆ।
ਕੁਛ ਤਾਂ ਦੇ ਜੋ।
ਇਹਨਾਂ ਲੋਕਾਂ ਦਾ ਦੁੱਖ ਸਿਰਫ ਇਹ ਲੋਕ ਹੀ ਜਾਣਦੇ ਆ ਜਿਹੜੇ ਲੰਬੇ ਸਮੇਂ ਤੋਂ ਉੱਜੜਦੇ ਆਏ ਆ, ਫਿਰ ਬਸਦੇ ਆ, ਫਿਰ ਹੌਸਲਾ ਕਰਦੇ ਆ, ਫਿਰ ਆ ਜ਼ਮੀਨਾਂ ਵਾਹ ਕੇ ਇੱਥੇ ਅਨਾਜ ਉਗਾਉਂਦੇ ਆ। ਪਰ ਸਿਰਫ ਜਿਹੜਾ ਹੈਗਾ ਸੋਸ਼ਲ ਮੀਡੀਆ ਜਾਂ ਮੀਡੀਆ 'ਚ ਉੱਠੇ ਹੋਏ ਲੋਕ ਇਹਨਾਂ ਦਾ ਦੁੱਖ ਨਹੀਂ ਸਮਝ ਸਕਦੇ।
ਹੂੰ,
ਸੋ ਵੀਰੇ, ਅਸੀਂ ਤਾਂ ਚਲੋ ਅਰਦਾਸ ਬੇਨਤੀ ਇਹੀ ਕਰਦੇ ਹਾਂ ਵੀ ਛੇਤੀ ਇਹ ਜਿਹੜੀ ਹੈਗੀ ਆ ਹਾਲਾਤ ਠੀਕ ਹੋਣ।
ਅਰਦਾਸ ਹੀ ਕਰ ਸਕਦੇ ਹਾਂ।
ਸੋ ਉਹਨਾਂ ਵੀਰਾਂ ਨੂੰ ਵੀ ਜਿਹੜੇ ਕੋਈ ਸਮਾਜ ਸੇਵੀ ਵੀਰ ਇੱਧਰ ਆਉਣਾ ਚਾਹੁੰਦੇ ਆ, ਸਮਾਨ ਲੈ ਕੇ ਆਉਣਾ ਚਾਹੁੰਦੇ ਆ, ਕੋਸ਼ਿਸ਼ ਕਰੋ ਜੇ ਕੋਈ ਵੱਡੀਆਂ ਸੰਸਥਾਵਾਂ ਨੇ, ਕੋਈ ਕਿਸ਼ਤੀਆਂ ਦਾ ਹੱਲ ਹੋ ਸਕਦਾ। ਖਾਲਸਾ ਏਡ ਜਿਹੀਆਂ ਵੱਡੀਆਂ ਸੰਸਥਾਵਾਂ ਹੈਗੀਆਂ ਨੇ, ਗਲੋਬਲ ਸਿੱਖਸ ਸੰਸਥਾ ਹੈਗੀ ਆ, ਕਿਸ਼ਤੀਆਂ ਦਾ ਹੱਲ ਤੇ ਜਿਵੇਂ ਮੱਛਰਦਾਨੀਆਂ, ਓਡੋਮੋਸ, ਜਾਂ ਹੁਣ ਹਲਕੀਆਂ ਹਲਕੀਆਂ ਬਿਮਾਰੀਆਂ ਦੀ ਸਮੱਸਿਆ ਆਊਗੀ, ਫੰਗਸ ਵਗੈਰਾ, ਸੰਨ ਲੱਗ ਜਾਂਦੇ ਆ, ਉਸ ਤਰ੍ਹਾਂ ਦੇ ਬੱਚਿਆਂ ਦੀਆਂ ਬੱਚਿਆਂ ਦੀਆਂ ਬਹੁਤ ਜਿਹੜੀਆਂ ਹੈਗੀਆਂ ਸਮੱਸਿਆਵਾਂ ਆਉਂਦੀਆਂ ਨੇ।
ਗਲਵਜ਼ ਇੱਕ ਆ ਦਿਖਾਈ ਜੋਰੇ। ਇੱਕ ਇਦਾਂ ਦੇ ਵੀਰ ਜੀ ਗਲਵਜ਼ ਜਿਵੇਂ ਮੁਹੱਈਆ ਕਰਾ ਦੇਣ, ਜਿਵੇਂ ਇਦਾਂ ਦੇ ਗਲਵਜ਼ ਹੁੰਦੇ ਆ ਜਿਹੜੇ ਆ ਮਤਲਬ ਕਿ ਹੱਥਾਂ ਤੇ, ਜਿਵੇਂ ਕਿ ਕੰਮ ਧੰਦਾ ਐ ਨਾ ਵੀ ਉੱਥੇ ਜੰਗਲੀ ਇਲਾਕਾ ਆ, ਵੀ ਸੱਪ ਸਲੂਪੀ ਆਈ ਜਾਂਦੀ ਪਾਣੀ 'ਚ, ਜਿਵੇਂ ਕਿਸੇ ਦੇ ਹੱਥ 'ਚ ਕੋਈ ਕੱਖ ਵਗੈਰਾ ਨਾ ਲੱਗ ਜੇ ਜਾਂ ਕੋਈ ਬਿਮਾਰੀ ਨਾ ਲੱਗ ਜੇ, ਵੀ ਇਹ ਵੀ ਚੀਜ਼ ਬਹੁਤ ਵਧੀਆ ਵੀ।
ਇੱਕ ਹਾਂਜੀ, ਹੂੰ ਹੂੰ ਕੰਮ ਧੰਦਾ ਕਰਨ ਲਈ, ਹਾਂ, ਹੂੰ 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 ਬਿਲਕੁਲ। ਹੂੰ ਸੋ ਇਸ ਤਰ੍ਹਾਂ ਦੇ ਗਲਵਜ਼ ਜਿਹੜੇ ਵੀਰ ਆ ਰਹੇ ਆ, ਇਹ ਦਸਤਾਨੇ ਨੇ, ਕੰਮ ਧੰਦਾ ਕਰਨ ਵੇਲੇ ਘਰੇ ਵੀ ਕੰਮ ਆਉਂਦੇ ਆ, ਆਪਾਂ ਵਰਤਦੇ ਆ।
ਹਾਂਜੀ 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 ਹਾਂਜੀ।
ਤੇ ਇੱਥੇ ਜਿਹੜਾ ਹੈਗਾ ਜਿੱਥੇ ਵੀਰ ਬੰਨ ਤੇ ਕੰਮ ਕਰ ਰਹੇ ਆ, ਉਹ ਜੰਗਲੀ ਏਰੀਆ ਸਾਰਾ, ਕਿਸੇ ਤਰ੍ਹਾਂ ਦੇ ਕੀੜੇ ਮਕੌੜੇ ਦਾ ਵੀ ਡਰ ਰਹਿੰਦਾ ਗਾ।
ਤੇ ਉਹ ਲਗਾਤਾਰ ਕੰਮ ਕਰ ਰਿਹਾ ਵੀਰ।
ਸੋ ਇਹ ਜ਼ਰੂਰ ਗੱਲਾਂ ਧਿਆਨ ਦੇ ਵਿੱਚ ਰੱਖੋ। ਤਰਪਾਲਾਂ ਵਗੈਰਾ, ਰੱਸੇ ਵਗੈਰਾ ਦੀ ਲੋੜ ਆ। ਜਿਵੇਂ ਪਿੱਛੇ ਸਾਨੂੰ ਇੱਕ ਮੁੰਡੇ ਨੇ ਦੱਸਿਆ ਕਿ ਪੰਦਰਾਂ ਸਤਾਰਾਂ ਫੁੱਟ ਰੱਸਾ ਸਾਨੂੰ ਚਾਹੀਦਾ ਲੰਬਾ, ਤਾਂ ਕਿ ਜਦੋਂ ਪਾਣੀ ਦੇ ਵਿੱਚ ਤੁਰਨਾ ਇੱਕ ਦੂਜੇ ਰੱਸਾ ਫੜ ਕੇ ਚੱਲਿਆ ਜਾਵੇ।
ਅਸੀਂ ਆ ਵੀ ਰੱਖਿਆ ਹੋਇਆ ਜੀ, ਅਸੀਂ ਨਾਲ ਲੈ ਕੇ ਆਏ ਹਾਂ।
ਸੋ ਇਹ ਚੀਜ਼ਾਂ ਬਹੁਤ ਜ਼ਰੂਰੀ ਨੇ। ਸਮਾਜ ਸੇਵੀ ਵੀਰ ਜਿਹੜੇ ਇਸ ਗੱਲਬਾਤ ਨੂੰ ਸੁਣ ਰਹੇ ਆ, ਜੇਕਰ ਤੁਸੀਂ ਹੁਸੈਨੀਵਾਲਾ ਬਾਰਡਰ ਇੱਧਰ ਫਿਰੋਜ਼ਪੁਰ ਵੱਲ ਆਉਣਾ ਚਾਹੁੰਦੇ ਹੋ ਤਾਂ ਇਹ ਚੀਜ਼ਾਂ ਜ਼ਰੂਰ ਲੈ ਕੇ ਆਇਓ। ਮਹਾਰਾਜ ਦੀ ਕਿਰਪਾ ਨਾਲ ਲੰਗਰ ਰਸਦ ਬਹੁਤ ਵੱਡੇ ਪੱਧਰ ਤੇ ਪਹੁੰਚ ਰਹੇ ਆ। ਹਾਂ, ਪਸ਼ੂਆਂ ਵਾਸਤੇ ਹਰਾ ਚਾਰਾ ਜ਼ਰੂਰ ਲੈ ਕੇ ਆਇਓ, ਇਹ ਚੀਜ਼ਾਂ ਦੀ ਜ਼ਿਆਦਾ ਲੋੜ ਆ।
ਅਚਾਰ ਦੀ
ਸੋ ਵੀਰੇ ਬਹੁਤ ਧੰਨਵਾਦ, ਪ੍ਰਮਾਤਮਾ ਇਸ ਹਾਂਜੀ
ਅਚਾਰ, ਹਾਂਜੀ, ਅਚਾਰ ਦੀ ਜਿਵੇਂ ਮਤਲਬ ਕਿ ਜਿਹੜਾ ਤੂੜੀ ਆ ਨਾ, ਉਹ ਗਾਂਹ ਰੱਖਣ ਨੂੰ ਜਗ੍ਹਾ ਨਹੀਂ ਗੀ, ਵੀ ਹਰਾ ਚਾਰਾ ਜਾਂ ਅਚਾਰ ਜਿਹੜਾ ਹੁੰਦਾ ਨਾ ਅਚਾਰ ਵੀ ਉਹ ਲੋਕ ਗੱਠਾਂ ਲੈ ਜਾਂਦੇ, ਉਹਨੂੰ ਬੱਠਲ 'ਚ ਰੱਖ ਕੇ ਵੀ ਮੱਝਾਂ ਨੂੰ ਖਵਾ ਲੈਂਦੇ ਆ, ਕਿਉਂਕਿ ਤੂੜੀ ਦਾ ਰਲੂਗੀ ਤਾਂ ਪਊਗੀ, ਤੂੜੀ ਤਾਂ ਬਹੁਤ ਪਈ ਹੋਈ ਆ, ਪਰ ਜਿੰਨਾ ਵੀ ਹੋ ਸਕਦਾ ਵੀ ਉਹ ਚਾਰਾ ਦਿੱਤਾ ਜਾਵੇ, ਹਰਾ ਚਾਰਾ ਜਿਹਨੂੰ ਆਪਾਂ ਅਚਾਰ ਬੋਲਦੇ ਆ।
ਹੂੰ ਹੂੰ ਹਾਂ, ਮੱਕੀ ਦਾ ਅਚਾਰ। ਹੂੰ ਜੀ ਹੂੰ ਹੂੰ ਜੀ ਜੀ। ਸੋ ਇਹ ਚੀਜ਼ਾਂ ਜਿਹੜੀਆਂ ਹੈਗੀਆਂ ਜ਼ਰੂਰ ਲੈ ਕੇ ਆਉਣ। ਇੱਧਰ ਪਿੱਛੇ ਤੁਸੀਂ ਦੇਖ ਸਕਦੇ ਹੋ, ਇੱਧਰ ਬੰਨ ਆ, ਕੁਝ ਸਥਾਨਕ ਲੋਕ ਇੱਥੋਂ ਜਾ ਰਹੇ ਆ। ਬੰਨ ਦੇ ਉੱਪਰ ਜੀ ਵੀ ਇੱਕ ਤਰ੍ਹਾਂ ਦੀ ਸੇਵਾ ਚੱਲ ਰਹੀ ਆ, ਮਿੱਟੀ ਨਾਲ ਪੂਰਿਆ ਜਾ ਰਿਹਾ। ਸੋ ਇਹ ਤਸਵੀਰਾਂ ਨੇ ਸਤਲੁਜ ਦਰਿਆ ਦੇ ਕੰਢੇ ਹੁਸੈਨੀਵਾਲਾ ਬਾਰਡਰ ਤੇ ਅਸੀਂ ਇਸ ਵਕਤ ਖੜੇ ਹਾਂ। ਸਥਾਨਕ ਲੋਕ ਮੇਰੇ ਨਾਲ ਗੱਲਬਾਤ ਕਰ ਰਹੇ ਸੀ। ਕੈਮਰਾਮੈਨ ਕੁਲਜੀਤ ਨਾਲ ਮੈਂ ਹਰਜਿੰਦਰ ਸਿੱਧੂ।